ਜੇ ਤੁਸੀਂ ਅਸਤੀਫਾ ਦੇਣਾ ਹੀ ਸੀ ਨਾ, ਤਾਂ ਤੁਹਾਡਾ ਕੱਦ ਹੋਰ ਉੱਚਾ ਹੋਣਾ ਸੀ। ਤੁਸੀਂ ਉਹ ਅਸਲ ਵਿੱਚ ਮੁੱਦੇ ਦੱਸਦੇ ਕਿ ਜਿੰਨਾ ਕਰਕੇ ਤੁਸੀਂ ਜੋ ਯਕੀਨ ਕਰਕੇ ਤੁਸੀਂ ਪਾਰਟੀ ਨਾਲ ਜੁੜੇ, ਜੋ ਤੁਹਾਡੇ ਕੋਲੋਂ ਪੰਜਾਬ ਨੂੰ ਉਹਨਾਂ ਨੇ ਗੁੰਮਰਾਹ ਕਰਾਇਆ, ਤੇ ਹੁਣ ਸਰਕਾਰ ਦੇ ਅੰਦਰ ਚੱਲ ਕੀ ਰਿਹਾ ਵਾ।
ਜਦੋਂ ਅਨਮੋਲ ਗਗਨ ਮਾਨ ਦੀ ਪੋਸਟ ਆਉਂਦੀ ਹੈ, ਘੰਟੇ ਬਾਅਦ ਹੀ ਰਣਜੀਤ ਸਿੰਘ ਗਿੱਲ ਦੀ ਵੀ ਪੋਸਟ ਆ ਜਾਂਦੀ ਹੈ। ਮਤਲਬ ਐ ਲੱਗਦਾ ਵੀ ਤਿਆਰੀ ਸੀ।
ਬਿਲਕੁਲ, ਇਹ ਵੀ ਗੱਲ ਸੋਚਣ ਵਾਲੀ ਆ। ਨਾਲ ਦੀ ਨਾਲ ਪੋਸਟ ਮੈਂ ਵੀ ਦੇਖੀ ਆ, ਉਹਨਾਂ ਨੇ ਨਾਲ ਕਰਿਆ ਕਿ ਤਿਆਰ ਹੋ ਜੋ, ਮੌਕਾ ਆ ਗਿਆ ਹਲਕੇ ਦੇ ਵਾਸਤੇ। ਜੋ ਦਵਾਈ ਲੈਣ ਬੀਬਾ ਜੀ ਉੱਥੇ ਗਏ ਹੋਣੇ ਆ, ਮੈਨੂੰ ਲੱਗਦਾ ਵੀ ਉਹ ਦਵਾਈ ਸ਼ਾਇਦ ਨਹੀਂ ਮਿਲੀ ਹੋਣੀ, ਕਿ ਢਿੱਡ 'ਚ ਪੀੜ ਤਾਂ ਹੁੰਦੀ ਹੋਈ ਆ। ਜਿਹਨੂੰ ਹਰਾਇਆ ਹੋਵੇ 40,000 ਵੋਟਾਂ ਦੇ ਨਾਲ, ਤੇ ਉਹੀ ਤੁਹਾਡੇ ਸਾਹਮਣੇ ਆ ਕੇ ਉਸ ਪਾਰਟੀ ਦਾ ਆਗੂ ਬਣ ਜਾਵੇ। ਉਹ ਬੀਬਾ ਜੀ ਸਾਨੂੰ ਗੁੰਮਰਾਹ ਕਰ ਗਈ, ਫਸਾ ਗਈ ਸਾਡੇ ਪੰਜਾਬੀਆਂ ਨੂੰ। ਕਿਹੜੀਆਂ ਐਮਐਸਪੀਆਂ, ਕਿਹੜਾ ਮੁੱਦੇ, ਕਿੱਥੇ ਕਿਸਾਨੀ ਦੇ ਮੁੱਦੇ ਗਏ, ਸਾਰਾ ਕੁਝ। ਹੁਣ ਆਪ ਵੀ ਬੀਬਾ ਜੀ ਚਲੇ ਗਏ, ਹੁਣ ਪੰਜਾਬ ਤਾਂ ਭੁਗਤ ਰਿਹਾ ਨਾ, ਪੰਜਾਬ ਭੁਗਤ ਰਿਹਾ ਵਾ। ਬੀਬਾ ਜੀ ਨੇ ਰਿਜ਼ਾਈਨ ਦੇਤਾ, ਚਲੋ ਹੁਣ ਇਹਨਾਂ ਦਾ ਤਾਂ ਵਧੀਆ ਪੈਨਸ਼ਨਾਂ ਲੱਗ ਜਾਂਦੀਆਂ, ਬਾਕੀ ਬਹੁਤ ਕੁਝ ਹੋ ਜਾਂਦਾ, ਚੱਲੀ ਜਾਣਾ।
ਕੀ ਐਮਐਸਪੀ ਦੇ ਵਾਅਦੇ ਜਿਹੜੇ ਕੀਤੇ ਗਏ ਸੀ, ਉਹ ਹਜੇ ਤੱਕ ਉਹਨਾਂ ਨੂੰ ਮਿਲੇ ਜਾਂ ਨਹੀਂ ਮਿਲੇ? ਤੇ ਜਿਨ੍ਹਾਂ ਨੇ ਵਾਅਦੇ ਕੀਤੇ ਸੀ, ਉਹ ਤਾਂ ਆਪ ਹੀ ਅਸਤੀਫਾ ਦੇ ਗਏ। ਹੁਣ ਸਵਾਲ ਕਿਸ ਤੋਂ ਪੁੱਛਾਂਗੇ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਅਨਮੋਲ ਗਗਨ ਮਾਨ, ਜੋ ਕਿ ਖਰੜ ਤੋਂ ਐਮਐਲਏ ਨੇ, ਵਿਧਾਇਕ ਸੀਗੇ, ਹੁਣ ਉਹਨਾਂ ਨੇ ਅਸਤੀਫਾ ਦੇ ਦਿੱਤਾ। ਅਸਤੀਫਾ ਜ਼ਰੂਰ ਮਨਜ਼ੂਰ ਨਹੀਂ ਹੋਇਆ, ਪਰ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ। ਉਹਨਾਂ ਨੇ ਕਿਹਾ ਵੀ ਮੈਂ ਸਪੀਕਰ ਸਾਹਿਬ ਨੂੰ ਆਪਣਾ ਅਸਤੀਫਾ ਦੇ ਦਿੱਤਾ ਤੇ ਉਸ ਨੂੰ ਮਨਜ਼ੂਰ ਕੀਤਾ ਜਾਵੇ। ਅਨਮੋਲ ਗਗਨ ਮਾਨ ਸੁਰਖੀਆਂ ਦੇ ਵਿੱਚ ਇਸ ਤਰੀਕੇ ਨਾਲ ਬਣੇ ਰਹਿੰਦੇ ਸੀ, ਇਸ ਕਰਕੇ ਬਣੇ ਰਹਿੰਦੇ ਸੀ ਕਿਉਂਕਿ ਅਨਮੋਲ ਗਗਨ ਮਾਨ ਇੱਕ ਬੜੇ ਮਸ਼ਹੂਰ ਪੰਜਾਬ ਦੇ ਸਿੰਗਰ ਸਨ। ਪਰ ਉਹਨਾਂ ਨੇ ਇੱਕ ਗੱਲ ਕਹੀ ਸੀ ਇਲੈਕਸ਼ਨਸ ਤੋਂ ਪਹਿਲਾਂ ਵੀ 5 ਮਿੰਟਾਂ ਦੇ ਵਿੱਚ ਅਸੀਂ ਐਮਐਸਪੀ ਜਿਹੜੀ ਹੈ ਉਹ ਕਿਸਾਨਾਂ ਨੂੰ ਦੇ ਦੇਵਾਂਗੇ। ਉਹਨਾਂ ਨੇ ਕਿਹਾ ਸੀਗਾ ਕੈਪਟਨ ਅਮਰਿੰਦਰ ਸਿੰਘ ਨੂੰ, ਜੇ ਤੁਹਾਡੇ ਕੋਲ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਅਸਤੀਫਾ ਦੇ ਦਿਓ, 5 ਮਿੰਟਾਂ 'ਚ ਐਮਐਸਪੀ ਦੇਵਾਂਗੇ। ਇੱਕ ਹੋਰ ਵੀ ਗੱਲ ਉਹਨਾਂ ਦੀ ਬੜੀ ਮਸ਼ਹੂਰ ਹੋਈ, ਉਹ ਗੱਲਾਂ ਬਾਅਦ ਚੋਂ ਕਰਾਂਗੇ, ਪਰ ਇਸ ਦੇ ਪਿੱਛੇ ਕਾਰਨ ਕੀ ਆ ਅਤੇ ਕਿਸਾਨਾਂ ਨੇ ਕੀ ਸੋਚਿਆ ਜਦੋਂ ਇਹਨਾਂ ਨੇ ਇਹ ਗੱਲ ਕਹੀ ਸੀਗੀ? ਹੁਣ ਜ਼ਰੂਰ ਅਸਤੀਫਾ ਦੇ ਦਿੱਤਾ ਗਿਆ। ਤਾਂ ਇਸ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਹੈ ਕਿਸਾਨ ਆਗੂ ਜਗਰੂਪ ਸਿੰਘ ਗਿੱਲ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਕੀ ਦੇਖਦੇ ਹੋ ਵੀ ਅਸਤੀਫਾ ਜਿਹੜਾ ਹੁਣ ਦੇ ਦਿੱਤਾ ਗਿਆ, 5 ਮਿੰਟ 'ਚ ਐਮਐਸਪੀ ਦੀ ਗੱਲ ਕੀਤੀ ਜਾਂਦੀ ਆ, ਐਮਐਸਪੀ ਮਿਲੀ ਜਾਂ ਨਹੀਂ ਮਿਲੀ? ਅਸਤੀਫੇ ਤੋਂ ਬਾਅਦ 'ਚ ਗੱਲ ਕਰਾਂਗੇ, ਐਮਐਸਪੀ ਮਿਲੀ ਹਲੇ ਤੱਕ?
ਦੇਖੋ, ਇਹ ਉਹੀ ਅਨਮੋਲ ਗਗਨ ਮਾਨ ਜੀ ਹੈ ਨਾ, ਜਿਹਨੇ ਜਦੋਂ ਪੰਜਾਬ ਦੇ ਲੋਕ ਇੱਕ ਕਿਸਾਨੀ ਸੰਘਰਸ਼ ਦੇ ਰਾਹ ਦੇ ਉੱਤੇ ਚੱਲੇ ਹੋਏ ਸੀ ਨਾ, ਉਦੋਂ ਐਮਐਸਪੀ ਦਾ ਇੱਕ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ ਚੱਲਿਆ ਹੋਇਆ। ਤਾਂ ਇਸ ਬੀਬੀ ਦੇ ਵੱਲੋਂ, ਸਾਡੀ ਭੈਣ ਦੇ ਵੱਲੋਂ ਇਹ ਬੜੇ ਕੌਨਫੀਡੈਂਸ ਦੇ ਨਾਲ ਕਿਹਾ ਗਿਆ ਕਿ ਸਾਡੀ ਸਰਕਾਰ ਬਣਾ ਦਿਓ ਤੇ ਅਸੀਂ ਇਹ 5 ਮਿੰਟ ਦੇ ਵਿੱਚ ਐਮਐਸਪੀ ਦੇ ਦਿਆਂਗੇ।
ਦੇਖੋ, ਉਹਦਾ ਬਹੁਤ ਜ਼ਿਆਦਾ ਅਸਰ ਸਾਡੇ ਕਿਸਾਨ, ਅਸੀਂ ਤਾਂ ਕਹਿੰਦੇ ਵੀ ਗੁੰਮਰਾਹ ਹੋ ਗਏ, ਅਸੀਂ ਉਹ ਚੀਜ਼ ਨਾਲ ਗੁੰਮਰਾਹ ਹੋਏ ਆ। ਪਰ ਹੈਰਾਨੀ ਦੀ ਗੱਲ ਆ ਜਿਹੜੀ ਅੱਜ ਆ ਹੁਣ ਪਤਾ ਲੱਗਿਆ, ਐਮਐਸਪੀ ਵਾਲੀ ਤਾਂ ਚਲੋ ਦੂਰ ਦੀਆਂ ਗੱਲਾਂ ਨੇ, ਜਿਹੜਾ ਹੁਣ ਪਤਾ ਲੱਗਿਆ ਕਿ ਬੀਬਾ ਜੀ ਨੇ ਰਿਜ਼ਾਈਨ ਦੇਤਾ, ਇਹਨਾਂ ਨੇ ਅਸਤੀਫਾ ਦੇਤਾ। ਫਿਰ ਉਹ ਇੱਕ ਗੱਲ ਹੋਰ ਸਾਹਮਣੇ ਆਉਂਦੀ ਆ। ਮੈਂ ਸੋਚਿਆ ਵੀ ਸ਼ਾਇਦ ਜਿਹੜਾ ਅਸਤੀਫਾ ਦਿੱਤਾ, ਜਦੋਂ ਮੈਨੂੰ ਪਤਾ ਲੱਗਿਆ ਵੀ ਸ਼ਾਇਦ ਇਹਨਾਂ ਨੇ ਅਸਤੀਫਾ ਦਿੱਤਾ ਵਾ ਵੀ ਜਿਹੜੀ ਪੰਜਾਬ ਸਰਕਾਰ ਆ ਉਹ ਕਿਸਾਨਾਂ ਨੂੰ ਦੇਖੋ ਲੈਂਡ ਪੂਲਿੰਗ ਦੇ ਉੱਤੇ ਤੰਗ ਕਰ ਰਹੀ ਆ, ਹੋਰ ਮੁੱਦੇ ਕਿੰਨੇ ਆ, ਬੇਰੁਜ਼ਗਾਰ ਅਧਿਆਪਕਾਂ ਦੇ ਪ੍ਰਦਰਸ਼ਨ ਚੱਲਦੇ ਆ, ਆਏ ਦਿਨ ਹਰ ਵਰਗ ਜਿਹੜਾ ਉਹ ਧਰਨਿਆਂ ਦੇ ਉੱਤੇ, ਮੁਜ਼ਾਹਰਿਆਂ ਦੇ ਉੱਤੇ ਵਿਅਸਤ ਆ। ਇਹ ਤੋਂ ਇਹੀ ਨਿਕਲ ਕੇ ਸਾਹਮਣੇ ਆਉਂਦਾ ਕਿ ਜਿਹੜੀ ਪੰਜਾਬ ਸਰਕਾਰ ਆ ਉਹ ਲੋਕਾਂ ਦੀ ਕਿਤੇ ਨਾ ਕਿਤੇ ਜਿਹੜੇ ਯਕੀਨ ਦਵਾ ਕੇ ਆਈ ਸੀ ਉਹਦੇ ਤੇ ਖਰੀ ਨਹੀਂ ਉਤਰੀ। ਪਰ ਮੇਰਾ ਸਵਾਲ ਬੀਬਾ ਜੀ ਨੂੰ ਇਹ ਆ, ਦੇਖੋ ਜੇ ਤੁਸੀਂ ਅਸਤੀਫਾ ਦੇਣਾ ਹੀ ਸੀ ਨਾ ਤਾਂ ਤੁਹਾਡਾ ਕੱਦ ਹੋਰ ਉੱਚਾ ਹੋਣਾ ਸੀ। ਤੁਸੀਂ ਉਹ ਅਸਲ ਵਿੱਚ ਮੁੱਦੇ ਦੱਸਦੇ ਕਿ ਜਿੰਨਾ ਕਰਕੇ ਤੁਸੀਂ ਜੋ ਯਕੀਨ ਕਰਕੇ ਤੁਸੀਂ ਪਾਰਟੀ ਨਾਲ ਜੁੜੇ, ਜੋ ਤੁਹਾਡੇ ਕੋਲੋਂ ਪੰਜਾਬ ਨੂੰ ਉਹਨਾਂ ਨੇ ਗੁੰਮਰਾਹ ਕਰਾਇਆ, ਤੇ ਹੁਣ ਸਰਕਾਰ ਦੇ ਅੰਦਰ ਚੱਲ ਕੀ ਰਿਹਾ ਵਾ, ਕਿਵੇਂ ਪਾਲਿਸੀਆਂ ਬਣਦੀਆਂ ਕਿ ਪੰਜਾਬ ਦੇ ਲੋਕਾਂ ਨੂੰ ਆਏ ਦਿਨ ਕਿਵੇਂ ਡਾਕਾ ਮਾਰਿਆ ਜਾਵੇ। ਘੱਟੋ ਘੱਟ ਬੀਬਾ ਜੀ ਨੂੰ ਇਹ ਅਸਤੀਫੇ ਵੇਲੇ ਜੇ ਇਹ ਚੀਜ਼ਾਂ ਦੇ ਤਹਿਤ ਅਸਤੀਫਾ ਦਿੰਦੇ ਤਾਂ ਉਹਨਾਂ ਦਾ ਕੱਦ ਉੱਚਾ ਹੋਣਾ ਸੀ, ਭਾਵੇਂ ਉਹ ਸਿਆਸਤ ਤੋਂ ਕਿਨਾਰਾ ਕਰ ਲੈਂਦੇ, ਪਰ ਉਹਨਾਂ ਦਾ ਸਤਿਕਾਰ ਦੇ ਨਾਲ ਨਾਂ ਲਿਖਿਆ ਜਾਣਾ ਸੀ। ਚਲੋ ਹੁਣ ਵੀ ਉਮੀਦ ਕਰਦੇ ਹਾਂ ਵੀ ਸ਼ਾਇਦ ਇਹਨਾਂ ਮੁੱਦਿਆਂ ਤੇ ਰਿਜ਼ਾਈਨ ਦੇਣ ਤੋਂ ਬਾਅਦ, ਪਹਿਲਾਂ ਤਾਂ ਉਹਨਾਂ ਕੋਲ ਜ਼ਿੰਮੇਵਾਰੀ ਹੁੰਦੀ ਆ ਵੀ ਆਪਾਂ ਸੱਚ ਨਹੀਂ ਬੋਲ ਸਕਦੇ, ਪਰ ਬੋਲਣਾ ਚਾਹੀਦਾ ਸੀ। ਚਲੋ ਕਈ ਵਾਰ ਹੁੰਦਾ ਜੀ ਵਿਧਾਇਕ ਆ, ਕੋਈ ਪਾਰਟੀ ਐਕਸ਼ਨ ਨਾ ਲੈ ਲਵੇ, ਹੁਣ ਤਾਂ ਉਹਨਾਂ ਤੇ ਕੋਈ ਹੈ ਨਹੀਂ ਪਾਬੰਦੀ। ਹੁਣ ਘੱਟੋ ਘੱਟ ਆਪਣੇ ਅਨਮੋਲ ਜੀ ਨੂੰ ਚਾਹੀਦਾ ਕਿ ਅਸਲ ਵਿੱਚ ਪੰਜਾਬੀਆਂ ਦੇ ਸਾਹਮਣੇ ਸੱਚ ਲਿਆਵੇ। ਦੇਖੋ ਅਸਤੀਫੇ ਵਾਲੀ ਗੱਲ ਆ ਗਈ, ਆਪਣੇ ਹੈਗੇ ਨਾ ਕੁੰਵਰ ਵਿਜੇ ਪ੍ਰਤਾਪ ਜੀ, ਉਹ ਵੀ ਵਿਧਾਇਕ ਹੀ ਆ, ਉਹ ਵੀ ਪਾਰਟੀ ਦੀ ਟਿਕਟ ਦੇ ਉੱਤੇ ਉਹਨਾਂ ਦਾ ਚਿਹਰਾ ਵਰਤ ਕੇ ਬਰਗਾੜੀ ਵਾਲੇ ਮੁੱਦੇ ਦੇ ਉੱਤੇ ਜਿਹੜੇ ਸਿੱਖਾਂ ਦੀ ਭਾਵਨਾਵਾਂ ਸੀ ਉਹਨਾਂ ਨੂੰ ਵਰਤਿਆ ਗਿਆ, ਐਮਐਸਪੀ ਦੇ ਕਿਸਾਨਾਂ ਨੂੰ ਗੁੰਮਰਾਹ ਕਰਨ ਦੇ ਲਈ ਅਨਮੋਲ ਗਗਨ ਮਾਨ ਜੀ ਨੂੰ ਵਰਤਿਆ ਗਿਆ। ਹੁਣ ਆਜ਼ਾਦ ਆ, ਇਹ ਖੁੱਲ੍ਹ ਕੇ ਦੱਸਣ ਕਿ ਅਸਲ ਵਿੱਚ ਕੀ ਇਹ ਪੰਜਾਬ ਜਿਹੜੀ ਸਰਕਾਰ ਆ ਉਹ ਲੋਕਾਂ ਦਾ ਜਾਂ ਪੰਜਾਬ ਦਾ ਭਲਾ ਕਰਨ ਵਾਲੇ ਰਾਹ ਤੇ ਚੱਲ ਰਹੀ ਆ, ਜਾਂ ਇਹਦੇ ਮਗਰ ਜਿਹੜੇ ਹੁਣੇ ਰਣਜੀਤ ਜੀ ਆਏ ਆ ਜਿਹੜੇ ਅਕਾਲੀ ਦਲ ਦੇ
ਅਕਾਲੀ ਦਲ ਤੋਂ ਮੇਰੇ ਖਿਆਲ 2 ਕੁ ਦਿਨ ਪਹਿਲਾਂ ਹੀ ਆਏ।
ਹਾਂ, ਅਕਾਲੀ ਦਲ ਨੂੰ
ਅਨਮੋਲ ਗਗਨ ਦੇ ਸਾਹਮਣੇ ਖੜੇ ਹੋਏ ਸੀ ਉਹ ਅਕਾਲੀ ਦਲ ਤੋਂ।
ਸਾਹਮਣੇ ਸੀਗੇ ਨਾ, 40,000 ਵੋਟ ਦੇ ਲਗਭਗ ਉਹਨਾਂ ਨੂੰ ਹਰਾਇਆ ਗਿਆ। ਹੁਣ ਕਿਤੇ ਨਾ ਕਿਤੇ ਇਹ ਵੀ ਹੈਗਾ ਕਿ ਜਿਵੇਂ ਸੰਜੀਵ ਅਰੋੜਾ ਜੀ ਦੇਖੋ ਬਹੁਤ ਵੱਡੇ ਉਦਯੋਗਪਤੀ ਆ ਨਾ, ਪੈਸੇ ਵਾਲੇ ਬੰਦੇ ਆ, ਉਹਨਾਂ ਨੂੰ ਵਿਧਾਇਕ ਬਣਾ ਕੇ ਮੰਤਰੀ ਬਣਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹ ਪਤਾ ਲੱਗਾ ਕਿ ਇਹ ਵੀ ਬਹੁਤ ਆਪਾਂ ਕਹਿ ਲਈਏ ਮੋਟੀ ਸਾਮੀ ਕਹਿ ਸਕਦੇ ਹਾਂ ਆਪਾਂ, ਤਾਂ ਉਹੀ ਕਹਿੰਦੇ ਵੀ ਬਹੁਤ ਪੈਸੇ ਵਾਲੇ ਕਾਰੋਬਾਰੀ ਬੰਦੇ ਨੇ। ਕਿਧਰੇ ਨਾ ਕਿਧਰੇ ਇਹ ਵੀ ਸ਼ੰਕਾ ਜ਼ਾਹਰ ਹੁੰਦੀ ਹੈ ਕਿ ਬੀਬਾ ਜੀ ਨੂੰ ਮਜਬੂਰ ਤਾਂ ਨਹੀਂ ਕੀਤਾ ਗਿਆ ਅਨਮੋਲ ਜੀ ਨੂੰ? ਇੱਕ ਉਹ ਕਾਰਪੋਰੇਟ ਘਰਾਣਿਆਂ ਦੇ ਲੈ ਲਓ ਜਾਂ ਵੱਡੇ ਵੱਡੇ ਪੈਸੇ ਵਾਲੇ ਬੰਦਿਆਂ ਨੂੰ ਅੱਗੇ ਕਰਨ ਦੇ, ਆਮ ਆਦਮੀ ਜਿਹੜੇ ਆਮ ਘਰਾਂ ਦੇ ਬੰਦਿਆਂ ਦੀ ਗੱਲ ਕਰਦੇ ਵੀ ਆਮ ਪਾਰਟੀ ਆ, ਕਿਤੇ ਉਹ ਰਾਹ ਨੂੰ ਤਾਂ ਚੱਲ ਪਏ।
ਵੀ ਮੂਹਰੇ ਇਲੈਕਸ਼ਨਾਂ ਦੇ ਵਿੱਚ ਅਸੀਂ ਇਹੋ ਜਿਹੇ ਬੰਦਿਆਂ ਨੂੰ ਪ੍ਰਮੋਟ ਕਰੀਏ, ਜਿਵੇਂ ਰਵਾਇਤੀ ਪਾਰਟੀ ਅਕਾਲੀਆਂ ਤੇ ਕਾਂਗਰਸੀਆਂ ਦੇ ਵਿੱਚ ਸੀਗੇ, ਚੰਗੇ ਪੈਸੇ ਵਾਲੇ ਬੰਦਿਆਂ ਨੂੰ ਦੇਣਾ ਤੇ ਆਮ ਵਰਕਰਾਂ ਨੂੰ ਦੱਬ ਕੇ ਰੱਖਣਾ। ਕਿਧਰੇ ਵੀ ਇਹਦੇ ਕੋਲੋਂ ਰਿਜ਼ਾਈਨ ਦਵਾ ਕੇ ਰਣਜੀਤ ਸਿੰਘ ਨਾਲ ਜੋ ਗੱਲਬਾਤ ਸ਼ਾਇਦ ਬੈਠ ਕੇ ਤੈਅ ਨਾ ਹੋਇਆ ਹੋਵੇ ਕਿ ਅਨਮੋਲ ਜੀ ਕੋਲੋਂ ਤਾਂ ਅਸੀਂ ਅਸਤੀਫਾ ਦਵਾ ਲਾਂਗੇ, ਸਾਨੂੰ ਦਵਾਉਣਾ ਆਉਂਦਾ, ਸਰਕਾਰਾਂ ਕੁਝ ਵੀ ਕਰਾ ਸਕਦੀਆਂ ਨੇ। ਵੀ ਕਿਧਰੇ ਕਦੇ ਇਹ ਰਾਹ ਤਾਂ ਨਹੀਂ ਹੈਗੀ ਸਰਕਾਰ ਵੀ ਕੋਈ ਦਬਾਅ ਬਣਾਇਆ ਗਿਆ ਹੋਵੇ ਉਹਦੇ ਉੱਤੇ, ਦਬਾਅ ਬਣਾ ਕੇ ਰਿਜ਼ਾਈਨ ਕਰਾਇਆ ਗਿਆ ਹੋਵੇ, ਕਿਉਂਕਿ ਉੱਥੋਂ ਮੈਨੂੰ ਲੱਗਦਾ, ਕਿਉਂਕਿ ਉਹਨਾਂ ਨੇ ਕਿਹਾ ਵੀ ਪਾਰਟੀ ਨੂੰ ਮੇਰੀਆਂ ਸ਼ੁਭ ਕਾਮਨਾਵਾਂ। ਜੇ ਦੇਖੋ ਇੱਥੇ ਕਲੀਅਰ ਕਰਨਾ ਚਾਹੀਦਾ ਵੀ ਜੇ ਤਾਂ ਤੁਸੀਂ ਪਾਰਟੀ ਦੀਆਂ ਗਤੀਵਿਧੀਆਂ ਤੇ ਪਾਰਟੀ ਦੇ ਫੈਸਲਿਆਂ ਤੋਂ ਨਾਰਾਜ਼ ਹੋ ਕੇ ਰਿਜ਼ਾਈਨ ਦਿੱਤਾ ਵਾ, ਫਿਰ ਪਾਰਟੀ ਨੂੰ ਸ਼ੁਭ ਕਾਮਨਾਵਾਂ ਨਹੀਂ ਦੇਣੀਆਂ ਚਾਹੀਦੀਆਂ। ਤਾਂ ਸਿੱਧਾ ਪੰਜਾਬ ਨੂੰ ਸੰਬੋਧਨ ਕਰਦੇ ਇਹ ਪਾਰਟੀ ਆ ਜਿਹੜੀ ਇਹ ਜਿਹੜੀ ਅਸਲ ਮੁੱਦੇ ਤੋਂ ਭਟਕ ਕੇ ਲੋਕਾਂ ਦੇ ਜੋ ਰਾਹ ਤੇ ਭਾਵਨਾ ਲੈ ਕੇ ਚੱਲੀ, ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਕੇ ਆਈ ਆ, ਵੀ ਉਹ ਰਾਹਾਂ ਤੋਂ ਭਟਕ ਚੁੱਕੀ ਆ, ਇਹਨਾਂ ਕੋਲੇ ਪੰਜਾਬੀਆਂ ਦਾ ਭਲਾ ਕਰਨ ਦਾ ਕੋਈ ਮਕਸਦ ਨਹੀਂ ਹੈ। ਜਾਂ ਫਿਰ ਇਹ ਕਹੇ ਵੀ ਮੇਰੇ ਨਾਲ ਭਾਈ ਧੱਕਾ ਹੋਇਆ ਜਾਂ ਡਰਾਇਆ ਗਿਆ ਜਾਂ ਕੁਝ ਵੀ ਆ, ਕਹਿਣ ਦਾ ਮਤਲਬ ਉਹ ਬੀਬਾ ਜੀ ਨੂੰ ਸੱਚ ਕਲੀਅਰ ਕਰਨਾ ਚਾਹੀਦਾ। ਮੈਨੂੰ ਲੱਗਦਾ ਕਿ ਬੀਬਾ ਜੀ ਨੂੰ ਹੁਣ ਕਿਸਾਨਾਂ ਦੇ ਹਿੱਤ ਦੇ ਵਿੱਚ ਬੋਲਣਾ ਚਾਹੀਦਾ। ਇਹ ਸ਼ੁਰੂਆਤ ਆ ਜੀ, ਅਜੇ ਦੇਖੋ ਸ਼ੁਰੂਆਤ ਆ, ਇਹ ਸ਼ੁਰੂਆਤ ਆ, ਕਿਉਂਕਿ ਪਿੰਡਾਂ ਦੇ ਵਿੱਚ ਵਿਧਾਇਕ ਜਾਂਦੇ ਇਹਨਾਂ ਦੇ, ਕੇਜਰੀਵਾਲ ਨੇ ਤਾਂ ਨਹੀਂ ਜਾਣਾ ਪਿੰਡਾਂ 'ਚ, ਉਹਨਾਂ ਦੇ ਐਮਐਲਏ ਨੇ ਜਾਣਾ ਜਦੋਂ ਇਲੈਕਸ਼ਨ ਆਉਣੀ ਆ, ਜਦੋਂ ਇਲੈਕਸ਼ਨ ਆਉਣੀ ਆ ਐਮਐਲਏ ਨੇ ਜਾਣਾ ਵਾ। ਉਹਨਾਂ ਨੂੰ ਪਤਾ ਕਿ ਜੋ ਸਰਕਾਰ ਫੈਸਲੇ ਲੈ ਰਹੀ ਆ ਉਹਦੇ ਨਾਲ ਜਿਹੜਾ ਹੈਗਾ ਵੀ ਪੰਜਾਬ ਦੇ ਲੋਕ ਬਹੁਤ ਤੰਗ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਿਧਾਇਕਾਂ ਨੂੰ ਵੋਟਾਂ ਮੰਗਣ ਲਈ ਕਿਹੜੇ ਮੂੰਹ ਨਾਲ ਜਾਣਗੇ ਤੇ ਕਿਸ ਤਰੀਕੇ ਨਾਲ ਉਹਨਾਂ ਦਾ ਸਵਾਗਤ ਹੋਊ। ਉਹ ਤਾਂ ਜ਼ਮੀਨ ਤੇ ਰਹਿੰਦੇ ਆ ਨਾ, ਉਹਨਾਂ ਨੂੰ ਪਤਾ ਵੀ ਲੋਕਾਂ ਦੀ ਨਾਰਾਜ਼ਗੀ ਹੈਗੀ ਆ, ਭਾਵੇਂ ਉਹ ਕੇਜਰੀਵਾਲ ਦੇ ਮੂਹਰੇ ਨਹੀਂ ਕਹਿ ਸਕਦੇ। ਮੈਨੂੰ ਇਹ ਲੱਗਦਾ ਕਿਧਰੇ ਕਿਤੇ ਇਹ ਸ਼ੁਰੂਆਤ ਕਿਤੇ ਸਰਕਾਰ ਦਾ ਪਤਨ ਦਾ ਕਾਰਨ ਨਾ ਬਣ ਜਾਵੇ। ਰੋਸ ਤਾਂ ਦੇਖੋ ਹੈ ਤਾਂ ਉਹ ਜਿਹੜੇ ਐਮਐਲਏ ਉਹ ਵੀ ਬੰਦੇ ਹੀ ਆ, ਉਹਨਾਂ ਨੂੰ ਪਤਾ ਵਾ ਵੀ ਸਰਕਾਰ ਗਲਤ ਪਾਲਿਸੀਆਂ ਲਿਆ ਰਹੀ ਆ, ਦਰਦ ਤਾਂ ਹੁੰਦਾ ਹੀ ਆ, ਇਹ ਤਾਂ ਪੰਜਾਬੀ ਹੋਈ ਆ। ਕਈ ਵਾਰ ਇੱਕ ਹੁੰਦਾ ਨਾ ਵੀ ਆਪਾਂ ਕਹਿੰਦਾ ਵੀ ਭਰਿਆ ਬੀਤਾ ਬੰਦਾ ਬੈਠਾ, ਜਿਵੇਂ ਅਨਮੋਲ ਗਗਨ ਮਾਨ ਅੱਜ ਤਾਂ ਅਚਾਨਕ ਹੋਇਆ ਨਹੀਂ ਹੁਣ 1 ਘੰਟੇ ਦੇ ਵਿੱਚ ਜਾਂ 2 ਘੰਟਿਆਂ 'ਚ, ਪਹਿਲਾਂ ਬਹੁਤ ਟਾਈਮ ਦੀ ਭਰੀ ਬੀਤੀ ਬੈਠੀ ਹੋਊਗੀ ਨਾ ਵੀ ਸੁਣਵਾਈ ਨਹੀਂ ਹੁੰਦੀ, ਕੋਈ ਕਰ ਨਹੀਂ ਰਹੇ ਸਰਕਾਰ, ਜਾਂ ਇਹਨਾਂ ਦੇ ਨਾਲ ਮਤਲਬ ਖਿਲਵਾੜ ਹੁੰਦਾ ਉਹ ਕਿਤੇ ਨਾ ਕਿਤੇ, ਜੋ ਇਹਨਾਂ ਨੂੰ ਅਧਿਕਾਰ ਹੋਣੇ ਚਾਹੀਦੇ ਵਿਧਾਇਕ ਨੂੰ, ਹੋ ਸਕਦਾ ਨਾ ਕੋਈ ਖੋਹੇ ਜਾਂਦੇ ਹੋਣ। ਤੇ ਇਸ ਤਰ੍ਹਾਂ ਬਹੁਤ ਆਮ ਆਦਮੀ ਪਾਰਟੀ ਦੇ ਮਤਲਬ ਵਿਧਾਇਕ ਭਰੇ ਬੀਤੇ ਬੈਠੇ ਨੇ। ਪੰਚਾਂ ਸਰਪੰਚਾਂ ਦੇ ਵਿਊ ਲੈ ਲਏ ਨਾ ਕੇਜਰੀਵਾਲ ਨੇ ਬੁਲਾ ਕੇ ਆ ਲੈਂਡ ਪੂਲਿੰਗ ਦੇ ਵਿੱਚ, ਪਹਿਲੀ ਵਾਰ ਹੋਇਆ ਕਿ ਉਹਨਾਂ ਨੇ ਜੇ ਮੋਬਾਈਲ ਲਿਜਾਣ ਦੀ ਇਜਾਜ਼ਤ ਦਿੰਦੇ। ਅੱਜ ਮੈਨੂੰ ਬਰਿੰਦਰ ਦਾਖਾ ਜੀ ਨੇ ਦੱਸਿਆ, ਕਹਿੰਦਾ ਜੋ ਉੱਥੇ ਉਹਨਾਂ ਦੇ ਨਾਲ ਪੰਚਾਂ ਸਰਪੰਚਾਂ ਨੇ ਗੁੱਸੇ ਰੋਹ ਨਾਲ ਤੇ ਜੋਸ਼ ਨਾਲ ਤੇ ਜੁਰਤ ਨਾਲ ਗੱਲ ਕੀਤੀ ਆ, ਜੇ ਉਹ ਰਿਕਾਰਡਿੰਗ ਹੋ ਕੇ ਲੋਕਾਂ ਦੇ ਸਾਹਮਣੇ ਆਉਂਦੀ ਤਾਂ ਕਿਵੇਂ ਪੰਜਾਬ ਸਰਕਾਰ ਜਿਹੜੀ ਅੱਜ ਮੰਤਰੀ ਪਾਈ ਜਾਂਦਾ ਕਿ ਲੈਂਡ ਪੂਲਿੰਗ ਕਰਕੇ ਵੀ ਕਿਸਾਨ ਖੁਸ਼ ਨੇ, ਉਹ ਤਾਂ ਫਿਰ ਅੰਦਰ ਮੀਟਿੰਗ ਨੇ ਦੱਸਣਾ ਸੀ ਨਾ, ਉਹਨੂੰ ਲਾਈਵ ਕਰਦੇ।
ਪੋਸਟਾਂ ਪਾ ਰਹੇ ਆ ਉਹਦਾ ਵੀ ਲੈਂਡ ਪੂਲਿੰਗ ਕਰਕੇ ਕਿਸਾਨ ਤਾਂ ਬੜੇ ਖੁਸ਼ ਨੇ, ਕਿਸਾਨ ਤਾਂ ਆਪਣੀਆਂ ਜ਼ਮੀਨਾਂ ਦੇ ਰਹੇ ਨੇ।
ਮੇਰਾ ਕਹਿਣ ਤੋਂ ਮਤਲਬ ਫਿਰ ਉਹ ਜਿਹੜੀ ਮੀਟਿੰਗ ਹੋਈ ਆ, ਸਰਪੰਚਾਂ ਨੂੰ ਬੁਲਾਇਆ ਸੀਗਾ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੁਲਾਏ, ਫਿਰ ਉਹਦਾ ਲਾਈਵ ਦਿਖਾ ਦੇਣ ਇਹ ਤਾਂ ਹੈ ਨਹੀਂ ਵੀ ਸਰਕਾਰ ਨੇ ਕਿਤੇ ਰਿਕਾਰਡਿੰਗ ਨਹੀਂ ਕਰੀ ਹੋਣੀ, ਸਰਕਾਰ ਤਾਂ ਕਰਦੀ ਹੁੰਦੀ, ਉਹਦੇ ਤਾਂ ਬੰਦੇ ਹੁੰਦੇ ਹੀ ਆ ਜਿਨ੍ਹਾਂ ਨੇ ਉਹ ਸਾਰਾ ਵੀ ਕੌਣ ਕੀ ਬੋਲਿਆ ਵਾ। ਸਰਕਾਰ ਕੋਲ ਤਾਂ ਚਿੱਠੇ ਹੁੰਦੇ ਨੇ, ਕਿਹਨੇ ਵਿਰੋਧਤਾ ਕੀਤੀ, ਕਿਹਨੇ ਪੱਖ ਕੀਤਾ, ਬਰੀਕੀ ਨਾਲ ਉਦੋਂ ਬਾਅਦ ਵਾਚਣਾ ਵੀ ਹੁੰਦਾ ਬੰਦਾ ਕੌਣ ਆ ਇਹ, ਉਹ ਦਿਖਾਉਣ। ਮੇਰਾ ਸਵਾਲ ਹੈ ਕਿਉਂ ਲੁਕਾਉਂਦੇ ਤੁਸੀਂ? ਸਰਪੰਚਾਂ ਨਾਲ ਹੋਇਆ ਕੀ ਆ ਉਹਨੂੰ ਤੁਸੀਂ ਓਪਨਲੀ ਤਾਂ ਦੱਸ ਦੇਣਾ। ਜੇ ਉਹ ਪੱਖ ਲੈਂਦੇ ਸੀਗੇ ਲੈਂਡ ਪੂਲਿੰਗ ਪਾਲਿਸੀ ਦਾ, ਫਿਰ ਉਹ ਲੋਕਾਂ ਦੇ ਸਾਹਮਣੇ ਦਿਖਾਉਣਾ ਚਾਹੀਦਾ ਸੀ ਵੀ ਜਿਹੜੇ ਤੁਸੀਂ ਪੰਚ ਸਰਪੰਚ ਸੱਦੇ, ਤੁਹਾਡੀ ਆਮ ਆਦਮੀ ਪਾਰਟੀ ਦੇ ਵਰਕਰ ਬਰਿੰਦਰ ਦਾਖਾ ਅੱਜ ਮੈਨੂੰ ਦੱਸਦਾ ਸੀ, ਉਹਨੂੰ ਕੋਈ ਅਹੁਦਾ ਦਿੱਤਾ ਗਿਆ ਸੀ 8-10 ਪਿੰਡਾਂ ਦਾ। ਕਹਿੰਦਾ ਬਾਈ ਜੀ ਜਿੱਦਣ ਸਾਡੇ ਪਿੰਡ ਦੇ ਨੰਬਰ ਛਾਪੇ ਗਏ ਆਏ ਅਖਬਾਰ ਦੇ ਵਿੱਚ, ਕਹਿੰਦਾ ਮੈਂ ਨਾਲ ਹੀ ਪਾਰਟੀ ਨੂੰ ਰਿਜ਼ਾਈਨ ਦਿੱਤਾ। ਹੁਣ ਤੁਸੀਂ ਕੀ ਸਮਝੋਗੇ? ਜੇ ਵਰਕਰ ਇੰਨਾ ਰੋਸ ਲੈ ਕੇ ਚੱਲ ਰਹੇ ਆ, ਫਿਰ ਇਹਨਾਂ ਦੇ ਵਿਧਾਇਕਾਂ ਦੀ ਮਜਬੂਰੀ ਬਣ ਜਾਣੀ ਆ, ਉਹਨਾਂ ਦਾ ਪੰਜਾਬੀ ਨਾਲ ਖੜਨਾ ਪੈਣਾ। ਦੇਗਾ ਠੀਕ ਆ, ਜਿਵੇਂ ਅਨਮੋਲ ਗਗਨ ਮਾਨ ਨੇ ਹੁਣ ਫੈਸਲਾ ਲੈ ਲਿਆ, ਜੇ ਚੰਗਾ ਹੁੰਦਾ ਕਿ ਉਹ ਵਿਧਾਇਕ ਤੋਂ ਆਪਾਂ ਅਸਤੀਫਾ ਦੇਣਾ ਤਾਂ ਸੀਗਾ, ਘੱਟੋ ਘੱਟ ਇਹ ਵੀ ਕਹਿੰਦੇ ਵੀ ਲੈਂਡ ਪੂਲਿੰਗ ਪਾਲਿਸੀ ਤੁਹਾਡੇ ਕਿਸਾਨਾਂ ਦੇ ਖਿਲਾਫ ਆ, ਕਹਿ ਕੇ ਘੱਟੋ ਘੱਟ ਇਤਿਹਾਸ ਨਾਂ ਤਾਂ ਦਰਜ ਹੁੰਦਾ ਨਾ ਵੀ ਰੋਸ ਕਰਨ ਵਾਲੇ ਸੱਚ ਦੀ ਆਵਾਜ਼ ਚੱਕਣ ਵਾਲੀ ਤਾਂ ਬਣ ਜਾਂਦੀ, ਭਾਵੇਂ ਸਰਕਾਰ ਨੂੰ ਦਬਾਉਂਦੀ ਹੋਵੇ ਜਾਂ ਕੁਛ ਵੀ ਕਰਦੀ ਹੋਵੇ ਜਾਂ ਖੁੱਡੇ ਲਾਈਨ ਲਾਉਂਦੀ ਹੋਵੇ, ਪਰ ਜੇ ਇਹ ਮੁੱਦਿਆਂ ਦੇ ਉੱਤੇ ਕਹਿ ਕੇ ਰਿਜ਼ਾਈਨ ਦੇ ਦਿੰਦੀ, ਆਪਾਂ ਕਹਿ ਲਈਏ ਵੀ ਜਾਂ ਇਹ ਮੁੱਦੇ ਨਾਲੋਂ ਇਹ ਮੁੱਦੇ ਵਧੀਆ ਸੀ ਕਿ ਰਣਜੀਤ ਸਿੰਘ ਦੀ ਕੋਈ ਜਾਂ ਅਲਰਜੀ ਹੋ ਗਈ ਹੋਣੀ ਆ ਵੀ ਉਹ ਆਇਆ ਜਾਂ ਸਰਕਾਰ ਨੇ ਧੱਕੇ ਨਾਲ ਵਾੜਿਆ। ਪਰ ਜੇ ਪੰਜਾਬ ਸਰਕਾਰ ਦੀ ਇਹ ਅਹੁਦਿਆਂ ਤੋਂ ਉਹਨੇ ਅਸਤੀਫੇ ਦੇਣੇ ਸੀ ਪਾਰਟੀ ਦੇ, ਮੈਂ ਕਹਿੰਦਾ ਸਾਨੂੰ ਮਾਣ ਹੋਣਾ ਸੀ ਜੇ ਉਹ ਇਹ ਕਹਿ ਕੇ ਜਾਂਦੀ ਕਿ ਮੈਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਆ, ਕਿਸਾਨਾਂ ਦੇ ਹਿੱਤ ਦੇ ਵਿੱਚ ਆ, ਮੈਂ ਰਿਜ਼ਾਈਨ ਦਿੰਦੀ ਆ ਪਾਰਟੀ ਤੋਂ।
ਇੱਕ ਇਹ ਵੀ ਗੱਲ ਹੈ ਰਣਜੀਤ, ਜਦੋਂ ਅਨਮੋਲ ਗਗਨ ਮਾਨ ਦੀ ਪੋਸਟ ਆਉਂਦੀ ਹੈ, ਘੰਟੇ ਬਾਅਦ ਹੀ ਰਣਜੀਤ ਸਿੰਘ ਗਿੱਲ ਦੀ ਵੀ ਪੋਸਟ ਆ ਜਾਂਦੀ ਹੈ, ਮਤਲਬ ਐਂ ਲੱਗਦਾ ਵੀ ਤਿਆਰੀ ਸੀਗੀ ਬਸ ਉਹਨਾਂ ਦੀ।
ਬਿਲਕੁਲ ਇਹ ਵੀ ਗੱਲ ਸੋਚਣ ਵਾਲੀ ਆ। ਨਾਲ ਦੀ ਨਾਲ ਪੋਸਟ ਮੈਂ ਵੀ ਦੇਖੀ ਆ, ਉਹਨਾਂ ਨੇ ਨਾਲ ਕਰਿਆ ਕਿ ਤਿਆਰ ਹੋ ਜੋ, ਮੌਕਾ ਆ ਗਿਆ ਹਲਕੇ ਦੇ ਵਾਸਤੇ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿਉਂ ਰਣਜੀਤ ਸਿੰਘ ਜੀ ਇਹ ਸੋਚਦੇ ਆ ਵੀ ਮੌਕਾ ਆ ਗਿਆ, ਕਿਉਂ ਇਹ ਤੈਅ ਕਰੀ ਬੈਠੇ ਆ ਕਿ ਮੌਕਾ ਤੁਹਾਨੂੰ ਦੇ ਦੇਣਗੇ, ਜੇ ਇਲੈਕਸ਼ਨ ਹੋ ਗਈ ਕੀ ਪਤਾ ਕੋਈ ਲੋਕ ਹੋਰ ਪਾਰਟੀ ਬੰਦੇ ਨੂੰ ਚੁਣ ਲੈਣ, ਜਿਵੇਂ ਲੋਕਾਂ 'ਚ ਰੋਸ ਆ। ਇਹ ਤਾਂ ਦੇਖੋ ਮਨ ਦੇ ਭੁਲੇਖੇ ਹੁੰਦੇ, ਤਾਂ ਲੋਕਾਂ ਨੇ ਦੇਖਣਾ ਵੀ ਹੁਣ ਕਿਹਨੂੰ ਮੌਕਾ ਦੇਣਾ ਵਾ। ਇਹ ਤਾਂ ਲੋਕ ਦੇਖਣਗੇ। ਜੋ ਉਹੀ ਪਾਰਟੀ ਦੇ ਨੁਮਾਇੰਦਾ ਪਹਿਲਾਂ ਅਨਮੋਲ ਗਗਨ ਮਾਨ ਜੀ ਸੀਗੇ, ਉੱਥੋਂ ਐਮਐਲਏ ਰਹੀ ਆ, ਹੁਣ ਉਹਦੇ ਕੋਲੋਂ ਤਾਂ ਕੁਝ ਹੋਇਆ ਨਹੀਂ, ਨਾ ਪੰਜਾਬੀਆਂ ਲਈ ਹੋਇਆ, ਨਾ ਹਲਕੇ ਵਾਲਿਆਂ ਲਈ ਕੁਝ ਹੋਇਆ। ਮੈਂ ਕਹਿੰਦਾ ਕੋਈ ਗਲੀ ਨਾਲੀ ਨਹੀਂ ਬਣਾਈ ਨਹੀਂ ਹੋਣੀ ਮੇਰੇ ਹਿਸਾਬ ਨਾਲ ਕਿਸੇ ਪਿੰਡ ਦੇ ਵਿੱਚ। ਫਿਰ ਜਿਹੜੇ ਪੰਜਾਬ ਦੇ ਲੋਕ ਆ, ਜੇ ਉਹਨੇ ਰਿਜ਼ਾਈਨ ਦੇਤਾ, ਫਿਰ ਉਸ ਪਾਰਟੀ ਦੇ ਹੀ ਨੁਮਾਇੰਦੇ ਨੂੰ ਕਿਉਂ ਲੋਕ ਮੌਕਾ ਦੇਣਗੇ? ਇੱਥੇ ਸੋਚਣਾ ਚਾਹੀਦਾ ਨਾ। ਜੇ ਹੁਣ ਲੋਕਾਂ 'ਚ ਰੋਹ ਆ, ਫਿਰ ਅਸੀਂ ਰੋਹ ਦਰਜ ਕਰਾਉਣ ਤੇ ਲੋਕ ਆ ਗਏ, ਫਿਰ ਤਾਂ ਇਹਨਾਂ ਦੀ ਪਟਕੀ ਲਵਾਉਣਗੇ। ਫਿਰ ਕਿਵੇਂ ਇਹ ਮੌਕਾ ਭਾਲਦੇ ਆ? ਹੈ ਤਾਂ ਤੈਅਸ਼ੁਦਾ ਗੱਲ ਹੀ ਆ ਵੀ ਬੈਠ ਕੇ ਟੇਬਲ ਤੇ ਕੁਛ ਨਾ ਕੁਛ ਤਾਂ ਇਹਨਾਂ ਦਾ ਹੋਇਆ ਵਾ, ਮੌਕਾ ਦੇਣ ਦੀ ਆਪ ਦੇਣੀ ਝਾਕ ਚ ਹੋਣਗੇ ਵੀ ਧਨਾੜ ਬੰਦੇ ਨੂੰ ਆਪਾਂ ਨਾਲ ਲਾ ਲਈਏ, ਪਰ ਮੌਕਾ ਦੇਣਾ ਤਾਂ ਲੋਕਾਂ ਨੇ ਆ। ਤੁਸੀਂ ਟਿਕਟ ਦੇ ਸਕਦੇ ਹੋ, ਇੱਕ ਪਾਰਟੀ ਟਿਕਟ ਦੇ ਸਕਦੀ ਆ, ਪਰ ਜਿਹੜਾ ਮੌਕਾ ਦੇਣਾ, ਜਿਹਦੇ ਆਪਾਂ ਮੌਕਾ ਦੇਣ ਦੀ ਗੱਲ ਕਰਦੇ ਆ, ਉਹ ਤਾਂ ਲੋਕਾਂ ਨੇ ਸੋਚਣਾ ਕਿ ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੂੰ ਮੌਕਾ ਦੇਣਾ ਜਾਂ ਕਿ ਹੋਰ ਪਾਰਟੀ ਦੇ ਨੁਮਾਇੰਦੇ ਨੂੰ ਮੌਕਾ ਦੇਣਾ। ਹਾਲਾਤ ਤਾਂ ਆਪਾਂ ਨੂੰ ਪਤਾ ਹੀ ਆ ਪਾਰਟੀ ਦੇ ਕੀ ਨੇ।
ਇੱਕ ਮੈਂ ਇਹ ਗੱਲ ਪੁੱਛਣਾ ਚਾਹਾਂਗਾ, ਉਹਨਾਂ ਨੇ ਐਂਡ ਤੇ ਇਹ ਗੱਲ ਕੀਤੀ ਆ ਵੀ ਪੰਜਾਬ ਸਰਕਾਰ ਲੋਕਾਂ ਦੇ ਕੰਮ ਕਰ ਦੇਗੀ। ਮੇਰੇ ਹਿਸਾਬ ਨਾਲ ਜਿਹੜੀ ਆ ਪੰਜਾਬ ਸਰਕਾਰ ਉਹ ਲੋਕਾਂ ਮੂਹਰੇ ਖਰੀ ਉਤਰੇਗੀ। ਇਹ ਬੜੀ ਵੱਡੀ ਗੱਲ ਆ ਵੀ ਇੰਨੇ ਸਾਲ ਹੋ ਗਏ, 3.5 ਸਾਲ ਹੋ ਗਏ, ਹਜੇ ਤੱਕ ਖਰੀ ਨਹੀਂ ਉਤਰੀ।
ਇਹ ਕਿਹਨੇ ਗੱਲ ਕਹੀ ਸੀ ਦੁਬਾਰਾ?
ਇਹ ਅਨਮੋਲ ਗਗਨ ਮਾਨ ਨੇ ਜਿਹੜੀ ਪੋਸਟ ਪਾਈ ਆ ਵੀ ਮੈਨੂੰ ਲੱਗਦਾ ਪੰਜਾਬ ਸਰਕਾਰ ਲੋਕਾਂ ਮੂਹਰੇ ਖਰੀ ਉਤਰੇਗੀ, ਇਹ ਐਂਡਲੀ ਲਾਈਨ ਆ ਬਿਲਕੁਲ।
ਐਂਡਲੀ ਲਾਈਨ ਆ ਨਾ। ਦੇਖੋ, ਜੇ ਉਮੀਦਾਂ ਤੇ ਸਰਕਾਰ ਖਰੀ ਉਤਰ ਰਹੀ, ਮੈਨੂੰ ਲੱਗਦਾ ਉਹ ਤਾਂ ਵਿਧਾਇਕਾਂ ਦੀਆਂ ਉਮੀਦਾਂ ਤੇ ਨਹੀਂ ਖਰੀ ਉਤਰ ਰਹੀ। ਜਿਹੜੇ ਚੁਣੇ ਹੋਏ ਆ ਨਾ, ਉਹ ਕਿਸੇ ਵਿਧਾਇਕ ਦੇ ਕੋਲੇ ਕੋਈ ਅਧਿਕਾਰ ਹੈਗਾ ਕਿਸੇ ਅਫਸਰ ਦੀ ਵੀ ਕੋਈ ਬਦਲੀ ਕਰਾ ਦੇਵੇ? ਜਿਹੜੀ ਪਾਰਟੀ, ਜਿਹੜੀ ਸਰਕਾਰ ਆਪਦੇ ਪਾਰਟੀ ਦੇ ਜਿਹੜੇ ਵਿਧਾਇਕ ਚੁਣੇ ਹੋਣ ਉਹਨਾਂ ਦੀਆਂ ਹੀ ਭਾਵਨਾਵਾਂ ਤੇ ਖਰੀ ਨਹੀਂ ਉਤਰ ਸਕਦੀ, ਉਹਨੇ ਪੰਜਾਬ ਦੀ ਭਾਵਨਾਵਾਂ ਤੇ ਸਵਾਹ ਖਰੀ ਉਤਰਨਾ ਉਹਨੇ। ਪਹਿਲਾਂ ਤਾਂ ਆਪਦੀ ਪਾਰਟੀ ਦੇ ਆਗੂ ਹੀ ਹੁੰਦੇ ਆ ਨਾ। ਫਿਰ ਦੂਜੀ ਗੱਲ ਆ ਗਈ, ਜਿਨ੍ਹਾਂ ਲੋਕਾਂ ਨੇ, ਜਿਹੜੇ ਵਰਕਰਾਂ ਨੇ ਇਹਦਿਆਂ ਨੇ ਇਹਨਾਂ ਦੀ ਸਰਕਾਰ ਬਣਾਈ ਆ, ਉਹਨਾਂ ਨੂੰ ਇਕੱਠੇ ਕਰ ਲਓ, ਉਹ ਕਹਿ ਦੇਣ ਕਿ ਜਿਹੜੀ ਪੰਜਾਬ ਸਰਕਾਰ ਸਾਡੀ ਭਾਵਨਾ ਤੇ ਖਰੀ ਉਤਰਦੀ ਆ, ਕੋਈ ਕਹਿ ਦੇਵੇ। ਬਾਈ ਜੀ, ਇੱਕ ਗੱਲ ਯਾਦ ਰੱਖ ਲਿਓ, ਜਿਵੇਂ ਪਿੰਡਾਂ ਦੇ ਵਿੱਚ ਹਾਲਾਤ ਬਣੇ ਹੋਏ ਆ, ਦੇਖੋ ਉਹ ਹਾਲਾਤਾਂ ਬਾਰੇ ਪੰਜਾਬ ਸਰਕਾਰ ਨੂੰ ਗੌਰ ਕਰਨਾ ਬਣਦਾ। ਆਪਾਂ ਕਹਿੰਦੇ ਆ ਪਾਰਟੀਆਂ ਆਉਂਦੀਆਂ, ਸਰਕਾਰਾਂ ਬਣਦੀਆਂ, ਸਰਕਾਰਾਂ ਤੋਂ ਕੋਈ ਫੈਸਲੇ ਸਹੀ ਵੀ ਹੁੰਦੇ ਆ, ਕਈ ਗਲਤ ਵੀ ਹੁੰਦੇ ਆ। ਲੈਂਡ ਪੂਲਿੰਗ ਪਾਲਿਸੀ ਦਾ ਇਹਨਾਂ ਕੋਲ ਫੈਸਲਾ ਗਲਤ ਹੋ ਗਿਆ, ਵਾਪਸ ਲੈ ਕੇ ਦਰਿਆਦਿਲੀ ਦਿਖਾਉਣਾ। ਦੇਖੋ, ਕੁਝ ਫੈਸਲੇ ਸਹੀ ਵੀ ਕਰੇ ਇਹਨਾਂ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਕੁਝ ਸਹੀ ਹੋਏ ਵੀ ਆ।
ਤੁਸੀਂ ਕਹਿੰਦੇ ਹੋ ਗਲਤ ਹੈ? ਉਹ ਤਾਂ ਸਟੈਂਡ ਲਈ ਬੈਠੇ ਹੋਏ ਆਪਣਾ।
ਬਿਲਕੁਲ ਗਲਤ ਆ ਜੀ। ਫਿਰ ਕੋਈ ਗੱਲ ਨਹੀਂ, ਫਿਰ ਅਸੀਂ ਵੀ ਸਟੈਂਡ ਲਈ ਬੈਠੇ ਆ ਨਾ। ਬੈਠੇ ਜੇ ਉਹ ਬੈਠੇ ਆ, ਅਸੀਂ ਵੀ ਬੈਠੇ ਆ ਨਾ। ਸਾਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਖੋਹੀਆਂ ਜਾਣੀਆਂ ਨੇ, ਉਹ ਕਿਤੇ ਟਿਕ ਕੇ ਬੈਠੇ ਨੇ? ਉਹ ਦਿਨ ਰਾਤ ਲੋਕਾਂ ਦੇ ਰੋਟੀ ਨਹੀਂ ਲੰਘ ਰਹੀ, ਦਿਨ ਰਾਤ ਭੱਜੇ ਫਿਰਦੇ ਆ, ਮੀਟਿੰਗਾਂ ਹੋ ਰਹੀਆਂ, ਪਲੇਟਫਾਰਮ ਤਿਆਰ ਹੋ ਰਿਹਾ। ਕੱਲ੍ਹ ਤੋਂ 20 ਤਰੀਕ ਤੋਂ ਧਰਨੇ ਦਾ ਐਲਾਨ ਹੋਇਆ ਪਿਆ ਪੀੜਤ ਬੰਦਿਆਂ ਦੇ ਵੱਲੋਂ, ਠੀਕ ਹੈ ਨਾ? ਇਹ ਤਾਂ ਲੋਕਾਂ ਨੇ ਦੱਸਣਾ ਵੀ ਸਹੀ ਹੈ ਗਲਤ ਆ।
ਇਹ ਧਰਨਾ ਕੀ ਪੱਕਾ ਲਾਉਣ ਜਾ ਰਹੇ ਹੋ?
ਕੱਲ੍ਹ ਨੂੰ 20 ਤਰੀਕ ਨੂੰ ਇਕੱਠ ਆ ਗਲਾਡਾ ਦੇ ਮੂਹਰੇ। ਇਹ ਹੁਣ ਪੀੜਤ ਬੰਦਿਆਂ ਨੇ ਪਹਿਲਾਂ ਸਲਾਹ ਕਰੀ ਸਾਰਿਆਂ ਨੇ ਕਿ ਆਪਾਂ ਲਗਾਤਾਰ ਲਾਉਣਾ, ਪਰ ਫੇਰ ਵੀ ਕੱਲ੍ਹ ਨੂੰ ਸਾਰੇ ਬੰਦੇ ਆਉਣਗੇ, 101% ਲਗਾਤਾਰ ਧਰਨਾ ਚੱਲੂਗਾ। ਉੱਥੇ ਦੁਬਾਰਾ ਵਾਚਿਆ ਜਾਊਗਾ, ਉਹਨੂੰ ਰਿਵਿਊ ਕੀਤਾ ਜਾਊਗਾ, ਲੋਕਾਂ ਦੀ ਸਹਿਮਤੀ ਲਈ ਜਾਊਗੀ ਕੀ ਤੁਸੀਂ ਲਗਾਤਾਰ ਧਰਨਾ ਲਾਉਣ ਦੀ ਤਿਆਰੀ ਦੇ ਵਿੱਚ ਹੈਗੇ ਹੋ, ਭਾਵੇਂ ਕਿ ਲਗਾਤਾਰ ਧਰਨੇ ਦੀ ਕਾਲ ਦਿੱਤੀ ਆ। ਫੇਰ ਅੱਜ ਬੈਠ ਕੇ ਸਲਾਹ ਹੋਈ ਆ ਵੀ ਇੱਕ ਵਾਰ ਫੇਰ ਆਪਾਂ ਆਏ ਹੋਏ ਲੋਕਾਂ ਨੂੰ, ਉਹਨਾਂ ਤੋਂ ਫੇਰ ਆਪਾਂ ਇੱਕ ਲੋਕ ਰਾਏ ਲਈਏ, ਇੱਕ ਮੱਤ ਬਣਾਈਏ, ਕੀ ਆਪਾਂ ਲਗਾਤਾਰ ਧਰਨੇ ਦੀ ਆਪਣੀ ਪੂਰੀ ਤਿਆਰੀ ਹੈਗੀ ਆ। ਮੈਨੂੰ ਉਮੀਦ ਆ ਕਿ ਲੋਕ ਲਗਾਤਾਰ ਧਰਨਾ ਲਾਉਣ ਦੇ ਪੂਰੇ ਰੌ ਦੇ ਵਿੱਚ ਨੇ।
ਇੱਕ ਇਹ ਵੀ ਗੱਲ ਆ ਵੀ 3 ਦਿਨ ਪਹਿਲਾਂ ਨੈਸ਼ਨਲ ਕਨਵੀਨਰ ਨੂੰ ਮਿਲ, ਇਹ 3 ਦਿਨ ਪਹਿਲਾਂ ਜਿਹੜੇ ਆ ਉਹ ਨੈਸ਼ਨਲ ਕਨਵੀਨਰ ਨੂੰ ਮਿਲ ਕੇ ਆਉਂਦੇ ਆ। ਅਰਵਿੰਦ ਕੇਜਰੀਵਾਲ ਨਾਲ ਜਿਹੜੀ ਤਸਵੀਰ ਉਹ 3 ਦਿਨ ਪਹਿਲਾਂ ਹੀ ਸਾਂਝੀ ਕੀਤੀ ਜਾਂਦੀ ਆ ਅਤੇ ਇਹ ਗੱਲ ਕਹੀ ਜਾਂਦੀ ਆ ਵੀ ਵਿਚਾਰ ਚਰਚਾ ਹੋਈ, ਬੜੇ ਮੁੱਦਿਆਂ ਤੇ ਗੱਲਬਾਤ ਹੋਈ ਆ, ਉਮੀਦ ਕਰਦੇ ਆ ਵੀ ਹਾਂ ਉਹ ਮੁੱਦੇ ਜਿਹੜੇ ਆ ਉਹ ਲੋਕਾਂ ਦੇ ਮੁੱਦੇ ਵੀ ਇਹਨਾਂ ਦੇ ਮੂਹਰੇ ਰੱਖੇ ਗਏ ਆ, ਉਮੀਦ ਕਰਦੇ ਆ ਵੀ ਉਸ ਤੇ ਕੰਮ ਜਿਹੜੇ ਆ ਉਹ ਹੋਣਗੇ। ਪਰ 3 ਦਿਨ ਪਹਿਲਾਂ ਜਿਹੜੀ ਪੋਸਟ ਪਾਈ ਜਾਂਦੀ ਆ ਅਤੇ ਉਸ ਤੋਂ ਬਾਅਦ ਇਹ 3 ਦਿਨ ਬਾਅਦ ਹੀ ਇਹ ਸਭ ਕੁਝ ਹੋ ਜਾਂਦਾ ਹੈ। ਇਹ ਕੀ ਹੋਇਆ, ਤੁਹਾਨੂੰ ਕੀ ਲੱਗਦਾ ਇਸ ਦੇ ਵਿੱਚ?
ਦੇਖੋ, ਜੇ ਲੋਕ ਮੁੱਦਿਆਂ ਬਾਰੇ ਜਿਹੜੀ ਮੀਟਿੰਗ ਹੋਈ ਹੈ ਕੇਜਰੀਵਾਲ ਸਾਹਿਬ ਨਾਲ, ਅਨਮੋਲ ਗਗਨ ਮਾਨ ਜੀ ਦੱਸ ਦਿੰਦੇ ਕਿਹੜੇ ਮੁੱਦਿਆਂ ਤੇ ਗੱਲ ਹੋਈ ਆ। ਕਦੇ ਲੀਡਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਆਪਦੇ ਪਾਰਟੀ ਦੇ ਵੱਡੇ ਆਗੂ ਨੂੰ ਮਿਲਦੇ ਹੋਣ, ਚਾਹੇ ਉਹ ਅਕਾਲੀ ਦਲ ਹੋਵੇ ਚਾਹੇ ਕਾਂਗਰਸ ਹੋਵੇ, ਕੋਈ ਮਿਲਦੇ ਹੋਣ ਤੇ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਹੋਣ।
ਉਹਨਾਂ ਨੇ ਕਿਹਾ ਸਮਾਜ ਦੇ ਉੱਪਰ, ਸਮਾਜ ਨੂੰ ਉੱਪਰ ਚੱਕਣ ਦੀ ਗੱਲ ਕੀਤੀ ਉਹਨਾਂ ਨੇ ਵੀ ਹਾਂ, ਕਈ ਚਰਚਾਵਾਂ ਹੋਈਆਂ, ਸਮਾਜ ਨੂੰ ਉੱਪਰ ਚੱਕਿਆ ਜਾਵੇਗਾ, ਇਹ ਗੱਲਾਂ ਕਹੀਆਂ ਉਹਨਾਂ ਨੇ।
ਉਹਨਾਂ ਦੇ ਕਹਿਣ ਦੀ ਗੱਲ ਤਾਂ ਇਹੀ ਕਹਿਣਾ, ਉਹਨਾਂ ਨੇ ਇਹ ਥੋੜ੍ਹੀ ਕਹਿਣਾ ਵੀ ਕੇਜਰੀਵਾਲ ਸਾਹਿਬ ਨੇ ਬੁਲਾਇਆ ਸੀ, ਬੁਲਾ ਕੇ ਜਾਂ ਰਣਜੀਤ ਵਾਲੀ ਗੱਲ ਕਰਨੀ, ਰਣਜੀਤ ਸਿੰਘ ਵਾਲੀ ਗੱਲ ਕਰਨੀ ਆ ਵੀ ਕਿਉਂ ਸ਼ਾਮਲ, ਕੋਈ ਪਤਾ ਤਾਂ ਲੱਗ ਹੀ ਜਾਂਦਾ ਵੀ ਉਹਨੂੰ ਸ਼ਾਮਲ ਕਰਨ ਜਾ ਰਹੇ ਆ। ਹੋ ਸਕਦਾ ਉਹ ਢਿੱਡ ਦੀ ਤਕਲੀਫ ਦੱਸੀ ਹੋਵੇ, ਹੋ ਸਕਦਾ ਕਿ ਕੇਜਰੀਵਾਲ ਸਾਹਿਬ ਨੇ ਉੱਧਰੋਂ ਆਰਡਰ ਆਏ ਹੋਣ ਵੀ ਬੀਬਾ ਜੀ ਤੁਸੀਂ ਰਿਜ਼ਾਈਨ ਦੇ ਦਿਓ। ਇਹ ਤਾਂ ਫਿਰ ਉਹਨਾਂ ਨੂੰ ਅੰਦਰਲੀਆਂ ਗੱਲਾਂ ਥੋੜ੍ਹੀ ਦੱਸਣੀਆਂ ਨੇ। ਜਦੋਂ ਆਪਾਂ ਸਵਾਲ ਤਾਂ ਤੁਸੀਂ ਪੱਤਰਕਾਰਾਂ ਨੇ ਕਰਨਾ, ਤੁਹਾਡੀ ਮੀਟਿੰਗ ਹੋਈ ਆ ਤਾਂ ਕਾਹਦੇ ਵਿਸ਼ੇ 'ਚ ਹੋਈ ਆ? ਜੇ ਉਹ ਕਹਿਣਗੇ ਜੀ ਮੈਂ ਤਾਂ ਰਣਜੀਤ ਸਿੰਘ ਦੇ ਬਾਬਤ ਹੋਈ ਆ ਜਾਂ ਸਾਡੇ ਇਸ ਆਪਦੀਆਂ ਟਿਕਟਾਂ ਦੇ ਬਾਰੇ ਜਾਂ ਪਾਰਟੀ ਦੇ ਗਤੀਵਿਧੀ ਬਾਰੇ ਹੋਈ ਆ, ਤਾਂ ਦੇਖੋ ਕੋਈ ਤੁੱਕ ਤਾਂ ਨਹੀਂ ਬਣਦੀ। ਉਹਦਾ ਤਾਂ ਕਹਿਣਾ ਹੀ ਹੁੰਦਾ ਵੀ ਇਹ ਤਾਂ ਸਮਾਜ ਨੂੰ ਉੱਤੇ ਚੱਕਣ ਨੂੰ, ਪੰਜਾਬੀਆਂ ਨੂੰ ਖੁਸ਼ਹਾਲ ਕਰਨ ਲਈ, ਕਿਸਾਨਾਂ ਬਾਰੇ ਜੀ, ਸਾਰਿਆਂ ਬਾਰੇ ਅਸੀਂ ਅਧਿਆਪਕਾਂ ਬਾਰੇ, ਲੋਕ ਮੁੱਦਿਆਂ ਬਾਰੇ ਅਸੀਂ ਵਿਚਾਰ ਵਟਾਂਦਰੇ ਕੀਤਾ, ਕਿਵੇਂ ਪੰਜਾਬ ਨੂੰ ਤਰੱਕੀ ਦੇ ਰਾਹ ਲਿਆਂਦਾ ਹੋਵੇ। ਅਸਲ ਵਿੱਚ ਤਾਂ ਤਰੱਕੀਆਂ ਦੀ ਗੱਲ ਇਹਨਾਂ ਦੀ ਆਪ ਦੀ ਹੁੰਦੀ ਆ, ਕਿਹਨੂੰ ਟਿਕਟ ਦੇਣੀ ਆ, ਕਿਹਨੂੰ ਮਗਰ ਹਟਾਉਣਾ, ਕਿਹਨੂੰ ਮੰਤਰੀ ਬਣਾਉਣਾ, ਕਿਹਨੂੰ ਲਾਹੁਣਾ ਵਾ। ਮੈਨੂੰ ਤਾਂ ਇਹ ਜੱਜ ਹੁੰਦਾ ਕਿ ਉਹ ਉੱਥੇ ਬੈਠ ਕੇ ਬਸ ਇਸੇ ਵਿਸ਼ੇ ਤੇ ਗੱਲ ਹੋਈ ਹੋਣੀ ਆ। ਜੋ ਦਵਾਈ ਲੈਣ ਬੀਬਾ ਜੀ ਉੱਥੇ ਗਏ ਹੋਣੇ ਆ, ਮੈਨੂੰ ਲੱਗਦਾ ਵੀ ਉਹ ਦਵਾਈ ਸ਼ਾਇਦ ਨਹੀਂ ਮਿਲੀ ਹੋਣੀ, ਕਿ ਢਿੱਡ 'ਚ ਪੀੜ ਤਾਂ ਹੁੰਦੀ ਹੋਈ ਆ। ਜਿਹਨੂੰ ਹਰਾਇਆ ਹੋਵੇ 40,000 ਵੋਟਾਂ ਦੇ ਨਾਲ ਤੇ ਉਹੀ ਤੁਹਾਡੇ ਸਾਹਮਣੇ ਆ ਕੇ ਉਸ ਪਾਰਟੀ ਦਾ ਆਗੂ ਬਣ ਜਾਵੇ ਤੇ ਉਹਦੀ ਪੀੜ ਦੱਸਣ ਜਾਵੇ ਨੈਸ਼ਨਲ ਕਨਵੀਨਰ ਕੋਲ, ਤੇ ਉਹ ਪੀੜ ਨੂੰ ਸਮਝਣ ਦੀ ਬਜਾਏ ਤੇ ਪਤਾ ਹੀ ਆ ਫਿਰ ਬਾਅਦ 'ਚ ਕੀ ਹੋ ਜਾਣਾ, ਆਪਾਂ ਸਮਝ ਹੀ ਸਕਦੇ ਹਾਂ ਨਾ। ਤੇ ਇਹ ਗੱਲ ਆ, ਕੋਈ ਲੋਕਾਂ ਲਾਕਾਂ ਦੀ ਇਹ ਲੀਡਰ ਕਦੇ ਮੁੱਦਿਆਂ ਦੀ ਗੱਲ ਨਹੀਂ ਕਰਦੇ, ਕੋਈ ਸਮਾਜ ਦੀ ਗੱਲ ਨਹੀਂ ਕਰਦੇ, ਗੱਲ ਸਿਰਫ ਆਪਦੇ ਹਿੱਤਾਂ ਦੀ ਹੁੰਦੀ ਇਹਨਾਂ ਦੀ।
ਪਰ ਇਹ ਗੱਲ ਹੈ ਵੀ ਜਦੋਂ ਵੀ ਅਸੀਂ ਦੇਖਿਆ ਨਾ ਵੀ ਜਿਮਨੀ ਚੋਣਾਂ ਹੁੰਦੀਆਂ, ਉਹ ਸਰਕਾਰ ਦੇ ਹੱਕ 'ਚ ਹੀ ਜਾਂਦੀਆਂ। ਇਸ ਸਰਕਾਰ ਦੀ ਵੀ ਗੱਲ ਕਰਦੇ ਆ ਤਾਂ ਜ਼ਿਆਦਾਤਰ ਜਿਮਨੀ ਚੋਣਾਂ ਜਿਹੜਾ ਹੈ, ਮੈਂ 90% ਦੀ ਗੱਲ ਕਰਾਂ, ਲੁਧਿਆਣੇ ਦੀ ਜਿਮਨੀ ਚੋਣ ਵੀ ਉਹ ਵੀ ਇਹਨਾਂ ਨੇ ਹੀ ਜਿੱਤੀ, ਜਲੰਧਰ ਦੀ ਜਿਮਨੀ ਚੋਣ ਸੀ ਉਹ ਵੀ ਇਹਨਾਂ ਨੇ ਜਿੱਤੀ। ਮਤਲਬ ਜਿਮਨੀ ਚੋਣਾਂ ਤਾਂ ਇਹ ਜਿੱਤ ਹੀ ਜਾਂਦੇ ਨੇ ਕਿਸੇ ਨਾ ਕਿਸੇ ਤਰੀਕੇ। ਲੋਕਾਂ 'ਚ ਇੰਨਾ ਰੋਹ ਹੋਵੇ ਤਾਂ ਜਿਮਨੀ ਚੋਣਾਂ ਕਿੱਦਾਂ ਜਿੱਤ ਜਾਣ?
ਇਹ ਸਵਾਲ ਤੁਹਾਡਾ ਵਾਜਬ ਆ, ਇਹ ਤੁਹਾਨੂੰ ਦੱਸਦੇ ਆ। ਤੁਸੀਂ ਦੇਖਿਆ ਜਿਹੜੀ ਲੁਧਿਆਣੇ ਵਾਲੀ ਜਿਮਨੀ ਇਲੈਕਸ਼ਨ ਹੋਈ ਆ, ਕਦੇ ਮੁੱਖ ਮੰਤਰੀ ਹੋਵੇ ਉਹਨੇ ਕਦੇ ਆ ਕੇ ਪੱਕੇ ਡੇਰੇ ਲਾਏ ਹੋਣ? ਇੱਕ ਅੱਧੀ ਫੇਰੀ ਹੁੰਦੀ ਆ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ। ਦੇਖੋ ਮੰਤਰੀ ਆਉਂਦੇ ਰਹਿੰਦੇ ਆ। ਹੋਇਆ ਕੀ ਆ, ਹੈਲੀਪੈਡ ਭਨੋੜ ਖੜਾ ਰਹਿੰਦਾ ਸੀ, ਭਨੋੜ ਪਿੰਡ ਦੇ ਖਿਡਾਰੀ ਜਿਹੜੇ ਗਰਾਊਂਡ 'ਚ ਖੇਡਦੇ ਉਹ ਤੰਗ ਆ ਗਏ। ਸਰਪੰਚ ਕਹਿਣ ਤੱਕ ਗਿਆ ਵੀ ਭਾਈ ਸਾਡੀ ਗਰਾਊਂਡ ਛੱਡ ਦਿਓ ਬੱਚਿਆਂ ਨੂੰ ਖੇਡਣ ਨੂੰ, ਉੱਥੇ ਹਰ ਰੋਜ਼ ਹੈਲੀਕਾਪਟਰ ਖੜਾ ਰਹਿੰਦੇ ਉਹਨਾਂ ਦਾ, ਉੱਥੇ ਪੁਲਿਸ ਲੱਗੀ ਰਹਿਣੀ, ਬੱਚੇ ਖੇਡ ਤੋਂ ਗਏ। ਫਿਰ ਕਿੱਡੇ ਕੁ ਵੱਡੇ ਮਾਰਜਨ ਨਾਲ ਜਿੱਤੇ ਆ। ਹੋਇਆ ਕੀ ਕੁਛ ਆਪਾਂ ਦੇਖਿਆ ਨਾ ਵੀ ਕਿਵੇਂ ਕਿਵੇਂ ਕਿੱਟਾਂ ਬਣਾ ਬਣਾ ਦਿੱਤੀਆਂ ਲੋਕਾਂ ਨੂੰ। ਦੇਖੋ ਕਿਵੇਂ ਜਿੱਤੀ ਗਈ ਆ, ਫਿਰ ਕਿੱਡੇ ਕੁ ਵੱਡੇ ਮਾਰਜਨ, ਜੇ ਆਪਾਂ ਕਹਿ ਲਈਏ 4000 ਵੋਟ ਉਹਨੂੰ ਆਸ਼ੂ ਨੂੰ ਹੋਰ ਪੈ ਜਾਂਦੀ, 4000, 4200, ਇਹ ਕੋਈ ਜਿੱਤ ਥੋੜ੍ਹੀ ਆ ਇਹ। ਅੱਜ ਸਰਕਾਰ ਆ ਤੁਹਾਡੀ, ਇਹਦਾ ਮਤਲਬ ਤੁਹਾਡਾ ਉਹ ਹਲਕਿਆਂ ਦੇ ਵਿੱਚ ਐਡੇ ਵੱਡੇ ਮਾਰਜਨ ਨਾਲ ਤੁਸੀਂ ਜਿੱਤਣਾ, ਤੇ ਅੱਜ ਸਰਕਾਰ ਤੇ ਤੁਹਾਡੇ ਕੋਲ ਸਾਰਾ ਪੁਲਿਸ ਪ੍ਰਸ਼ਾਸਨ ਹੋਵੇ, ਸਾਰੀ ਤੁਹਾਡੇ ਕੋਲ ਸਰਕਾਰੀ ਮਸ਼ੀਨਰੀ ਹੋਵੇ, ਤੇ ਤੁਹਾਡੇ ਕੋਲ ਹਰ ਮੁੱਦਾ ਹੱਲ ਕਰਨ ਦਾ ਵੀ ਤੁਹਾਡੇ ਕੋਲ ਤਾਕਤ ਹੋਵੇ ਕਿ ਲੋਕਾਂ ਨਾਲ ਨਿੱਕੇ ਨਿੱਕੇ ਮੁੱਦੇ ਹੁੰਦੇ, ਇਲੈਕਸ਼ਨ ਆਉਂਦੀ ਆ, ਅਗਲਾ ਕਹਿੰਦਾ ਮੇਰਾ ਮੀਟਰ ਲਵਾ ਦਿਓ, ਮੇਰਾ ਆਹ ਨਹੀਂ ਹੁੰਦਾ, ਸਰਕਾਰ ਕਰ ਦਿੰਦੀ ਆ ਨਾ, ਉਦੋਂ ਮੌਕੇ ਤੇ ਵੋਟ ਪੈ ਜਾਂਦੀ ਆ। ਪਰ ਸਵਾਲ ਇਹ ਹੈ ਕਿ ਇਹ 20,000 ਦਾ ਫਰਕ ਸੀ ਕਿ ਇਹ 30,000 ਦਾ ਫਰਕ ਸੀ? ਜਿਹੜੇ ਫਰਕ ਨਾਲ ਆਮ ਆਦਮੀ ਪਾਰਟੀ ਪਹਿਲਾਂ ਜਿੱਤੀ ਸੀ, ਕਿ ਉਹ ਇਹਨਾਂ ਨੂੰ ਸੋਚਣਾ ਹੀ ਚਾਹੀਦਾ ਤੁਹਾਡਾ ਗ੍ਰਾਫ ਤਾਂ ਥੱਲੇ ਆਇਆ ਨਾ।
ਉਹ ਤਾਂ 10,000 ਤੋਂ ਤਾਂ ਉੱਪਰ ਦਾ ਹੀ ਸੀਗਾ, 15,000 ਦੇ ਲਾਗੇ ਪਹੁੰਚ ਗਏ ਸੀਗੇ।
ਚਲੋ ਫਿਰ ਆਪਾਂ ਕਹਿ ਲਈਏ, ਚਲੋ ਆਪਾਂ ਕਹਿ ਲਈਏ ਵੀ ਇਹ ਕੋਈ ਬਹੁਤਾ ਜ਼ਿਆਦਾ ਵੱਡੇ ਮਾਰਜਨ ਨਹੀਂ ਹੁੰਦੇ ਇਹ, ਇਹਨਾਂ ਨੂੰ ਬਹੁਤੀਆਂ ਵੱਡੀਆਂ ਜਿੱਤਾਂ ਨਹੀਂ ਹੈਗੀਆਂ ਲੋਕਾਂ ਦੇ ਵਿੱਚ। ਬਾਕੀ ਦੂਜੀ ਗੱਲ ਸੋਚਣ ਵਾਲੀ ਆ, ਉਹ ਹੈ ਵੀ ਸ਼ਹਿਰੀ ਹਲਕਾ ਸੀ ਨਾ, ਵੋਟ ਵੀ ਸ਼ਹਿਰੀ ਸੀ ਨਾ ਉੱਥੇ। ਜੇ ਕਿਤੇ ਪਿੰਡਾਂ ਵਾਲਾ ਹੁੰਦਾ, ਮਾੜਾ ਜਿਹਾ ਸਾਡਾ ਹਲਕਾ ਦਾਖਾ ਹੀ ਹੁੰਦਾ, ਇੱਥੇ ਆ ਬਾਟੀ ਮਾਰ ਦੇਣੀ ਨਹੀਂ ਚੰਗੀ ਤਰ੍ਹਾਂ ਨਾਲ। ਇਹ ਸੱਚ ਆ। ਦੇਖੋ, ਰੋਸ ਤਾਂ ਹੈਗਾ ਨਾ ਲੋਕਾਂ ਦੇ ਵਿੱਚ। ਸ਼ਹਿਰੀ ਮੁੱਦੇ ਕਈ ਵਾਰ ਅਲੱਗ ਹੁੰਦੇ ਆ, ਲੋਕਾਂ ਦੀਆਂ ਪ੍ਰੋਬਲਮਾਂ ਅਲੱਗ ਹੁੰਦੀਆਂ ਨੇ, ਉਹਨਾਂ ਦੇ ਨਿੱਕੀਆਂ ਨਿੱਕੀਆਂ ਕਾਰਪੋਰੇਸ਼ਨ ਤੱਕ ਹੁੰਦੀਆਂ ਨੇ ਜਾਂ ਹੋਰ ਉਹਨਾਂ ਦੀਆਂ ਅਲੱਗ-ਅਲੱਗ ਅਦਾਰਿਆਂ 'ਚ ਮੁੱਦੇ ਹੁੰਦੇ ਆ। ਮਾੜੇ ਮੋਟੇ ਕੰਮਕਾਰ ਵਾਲੇ ਬੰਦੇ ਹੁੰਦੇ ਆ, ਉਹ ਮਾੜਾ ਜਿਹਾ ਕੰਮ ਹੋ ਜਾਂਦਾ, ਚਲੋ ਅਗਲਾ ਕਹਿੰਦਾ ਯਾਰ ਇੱਕ ਵਾਰ ਪਾ ਦਿਓ, ਸਰਕਾਰ ਤਾਂ ਇਹਨਾਂ ਦੀ ਹੋਈ ਹੈ, ਪਾ ਦਿਓ ਵੋਟ, ਹਨਾ। ਪਰ ਫਿਰ ਵੀ ਇਹ ਕੋਈ ਸਰਕਾਰ ਦੀ ਜਿੱਤ ਨਹੀਂ ਹੈ। ਐਡੇ ਵੱਡੇ ਪੱਧਰ ਤੇ ਲਾਮ ਲਸ਼ਕਰ ਲੈ ਕੇ ਮੁੱਖ ਮੰਤਰੀ ਨੇ ਬੈਠਣਾ, ਫਿਰ ਵੀ ਆਪਾਂ ਕਹਿ ਲਈਏ ਉਹ ਹੱਥ ਲਾਉਂਦਾ ਹੁੰਦਾ ਲਕੀਰ ਨੂੰ। ਆਪਾਂ ਕਬੱਡੀ ਖੇਡਦੇ ਆ, ਇੱਕ ਭਲਵਾਨ ਜਾਂ ਕਬੱਡੀ ਪਲੇਅਰ ਜਾਂਦਾ, ਉਹ ਲਾਈਨ ਤੇ ਲੈ ਤਾਂ ਜਾਂਦਾ ਖਿੱਚ ਕੇ, ਪਰ ਉਹ ਕਹਿੰਦੇ ਹੁੰਦਾ ਵੀ ਲਕੀਰਾਂ ਕਢਾਤੀਆਂ, ਤਸੱਲੀ ਹੋ ਗਈ। ਜਿੱਤੇ ਭਾਵੇਂ ਨੇ, ਪਰ ਹੋਈ ਨੇ ਤਸੱਲੀ ਹੈ। ਇਹ ਕਿਵੇਂ ਜਿੱਤੇ ਆ, ਕਿੰਨਾ ਇਹਨਾਂ ਦਾ ਜ਼ੋਰ ਲੱਗਿਆ, ਉਹਨਾਂ ਨੂੰ ਤਾਂ ਪਤਾ ਨਾ। ਮਸਾਂ ਜਿੱਤੇ ਆ, ਚਲੋ ਇਹਨਾਂ ਦੀ ਇੱਜ਼ਤ ਰਹਿ ਗਈ। ਕਿੰਨਾ ਕੁ ਟਾਈਮ ਰਹੂਗੀ ਇਹ? ਠੀਕ ਹੈ ਨਾ? ਖਰੜ ਵਾਲੀ ਇਲੈਕਸ਼ਨ ਹੋਰ ਤਰ੍ਹਾਂ ਦੀ ਹੋਊਗੀ, ਦੇਖ ਲਓ ਤੁਸੀਂ। ਰੋਸ ਵੀ ਹੁੰਦਾ, ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਵੀ ਰੋਸ ਹੋਣਾ। ਤੁਸੀਂ ਉੱਤੋਂ ਫਿਰ ਪੈਰਾਸ਼ੂਟ ਨਾਲ ਲਾਤਾ ਉਹੀ ਬੰਦੇ ਨੂੰ ਜਿਹਦੇ ਤੋਂ ਤੰਗ ਸੀ, ਅਕਾਲੀ ਦਲ ਦੇ ਵਿੱਚ ਵਿਧਾਇਕ ਬਣਿਆ ਸੀ। ਦੁੱਖ ਤੰਗ ਤਾਂ ਹੁੰਦੇ ਹੀ ਆ, ਤਾਂ ਹੀ ਲੋਕਾਂ ਨੇ ਬਦਲਾਅ ਲਿਆਂਦਾ। ਅਗਲਾ ਕਹਿੰਦਾ ਉਹੀ ਬੰਦਾ ਜਿਹੜਾ ਸਾਡੇ ਤੇ ਆਮ ਹੀ ਗੱਲ ਹੁੰਦੀ ਆ ਕਿ ਐਮਐਲਏ ਨੇ ਪਰਚੇ ਕਰਾਤੇ, ਸਰਕਾਰਾਂ ਨੇ ਧੱਕਾ ਕਰ ਲਿਆ, ਉਹ ਧੱਕਾ ਜਦੋਂ ਉਹਨੇ ਕਰਿਆ ਹੋਣਾ, ਉਹੀ ਬੰਦਾ ਫੇਰ ਜਿਹਦੇ ਬਦਲਾਅ ਦੇ ਰੂਪ 'ਚ ਅਨਮੋਲ ਗਗਨ ਮਾਨ ਲਿਆਂਦੀ ਹੋਵੇ ਤਾਂ ਉਹਨੂੰ ਬਿਠਾਤਾ, ਕੀ ਉਹਦੇ ਵਰਕਰਾਂ ਦੇ ਵਿੱਚ ਰੋਸ ਨਹੀਂ ਆਊਗਾ? ਉਹ ਰੋਸ ਦਾ ਸਾਹਮਣਾ ਇਹਨੂੰ ਕਰਨਾ ਨਹੀਂ ਪਊਗਾ? ਹੁਣ ਇਹ ਵੀ ਗੱਲ ਆ ਨਾ, ਹੁਣ ਟਾਈਮ ਵੀ ਨੇੜੇ ਆਈ ਜਾਂਦਾ ਵਿਧਾਨ ਸਭਾ ਦਾ, ਇਹਨਾਂ ਦੀ ਜਿਹੜੀ ਤਾਕਤ ਆ ਤੇ ਦੂਜੀਆਂ ਪਾਰਟੀਆਂ, ਸਿਆਸੀ ਪਾਰਟੀਆਂ ਵੀ ਐਕਟਿਵ ਜ਼ਿਆਦਾ ਹੋ ਗਈਆਂ। ਇੱਥੇ ਤਾਂ ਚਲੋ ਆਪਸ ਵਿੱਚ ਇਹਨਾਂ ਦੀ ਫੁੱਟ ਸੀ ਕਾਂਗਰਸ ਦੀ ਤੇ ਅਕਾਲੀ ਦਲ ਵੀ ਦੇਖੋ ਸੀਗਾ, ਚਲੋ ਜਿਵੇਂ ਵੀ ਸੀਗਾ, ਪਰ ਹੋ ਸਕਦਾ ਇਹਨਾਂ ਇਹ ਜਿਮਨੀ ਇਲੈਕਸ਼ਨ ਤੋਂ ਕੋਈ ਨਾ ਕੋਈ ਵਿਰੋਧੀ ਪਾਰਟੀਆਂ ਸਿੱਖ ਲੈਣ, ਸਿੱਖ ਕੇ ਜੇ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣਗੀਆਂ, ਫਿਰ ਇਹਨਾਂ ਦਾ ਹਾਲ ਕੀ ਹੋਊਗਾ?
ਪਹਿਲਾਂ ਕਹਿੰਦੇ ਸੀ ਵੀ ਹਜੇ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਹੋਣੀਆਂ, ਤੇ ਉਸ ਤੋਂ ਬਾਅਦ ਤਰਨ ਤਾਰਨ ਤੋਂ ਬਾਅਦ ਹੁਣ ਆ ਖਰੜ ਵਾਲਾ ਇਨਸੀਡੈਂਟ ਨਵਾਂ ਆ ਗਿਆ, ਕਹਿੰਦੇ ਹੁਣ ਲੱਗਦਾ ਦੋ ਜਿਮਨੀ ਚੋਣਾਂ ਹੀ ਹੋਣਗੀਆਂ।
ਮੈਨੂੰ ਤਾਂ ਇਹ ਲੱਗਦਾ ਕਿ ਕਿਤੇ ਸੈਂਟਰ ਨੂੰ ਜਾਂ ਆਪਣੇ ਜਿਹੜਾ ਚੋਣ ਕਮਿਸ਼ਨਰ ਆ ਭਾਰਤ ਦਾ, ਉਹਨੂੰ ਕਿਤੇ ਰੋਕ ਨਾ ਲਾਉਣੀ ਪੈ ਜਾਵੇ ਪੰਜਾਬ ਦੇ ਵਿੱਚ ਜਿਮਨੀ ਚੋਣਾਂ ਦੇ ਉੱਤੇ।
1.5 ਸਾਲ ਤਾਂ ਰਹਿ ਗਿਆ।
ਰਹਿ ਗਿਆ ਨਾ 150, ਉਹਨੂੰ ਰੋਕ ਨਾ ਲਾਉਣੀ ਪੈ ਜਾਵੇ, ਕਿਉਂਕਿ ਬੇਰਾਂ ਵਾਂਗੂ ਡਿੱਗਣਾ ਇਹਨਾਂ ਨੇ ਹੁਣ।
ਹੁਣ ਇਹਨਾਂ ਨੇ ਬੇਰਾਂ ਵਾਂਗੂ ਡਿੱਗਣਾ, ਇਹਨਾਂ ਨੂੰ ਦਿਖ ਰਿਹਾ ਵਾ ਵੀ ਹਾਲਾਤ ਕੀ ਹੋਣੇ ਆ। ਹੁਣ ਨੇੜੇ ਜਾ ਕੇ ਇਹਨਾਂ ਨੇ ਪੰਜਾਬ ਦੇ ਹਿੱਤ ਦੀ ਸਾਰੇ ਵਿਧਾਇਕਾਂ ਨੇ ਗੱਲ ਕਰਨ ਲੱਗ ਜਾਣੀ ਆ, ਕਿ ਉਹਨਾਂ ਨੂੰ ਪਤਾ ਦੇਖੋ ਹਾਰ ਤਾਂ ਹੈਗੀ ਹੋਈ ਆ, ਹਾਰਨਾ ਤਾਂ ਹੈਗਾ ਹੀ ਆ। ਅਗਲਾ ਕਹਿੰਦਾ ਯਾਰ ਜੇ ਹਾਰਨਾ ਮੈਂ ਘੱਟੋ ਘੱਟ ਕੋਈ ਲੋਕਾਂ ਦੀ ਗੱਲ ਕਰਕੇ ਆਪਾਂ ਹਾਰ ਦੇ ਨਾਲੋਂ ਜੇ 6 ਮਹੀਨੇ ਪਹਿਲਾਂ ਵੀ ਆਪਾਂ ਚਲੇ ਜਾਵਾਂ ਕੀ ਫਰਕ ਪੈਣ ਲੱਗਿਆ ਪਿਆ। ਨਾਲੇ ਆਪਦਾ ਰੋਸ ਦਿਖਾ ਜਾਣਗੇ, ਨਾਲੇ ਇਹ ਵੀ ਦੱਸ ਜਾਣਗੇ ਕਿ ਵਿਧਾਇਕ ਵਿਧਾਇਕ ਹੀ ਹੁੰਦਾ, ਮੁੱਖ ਮੰਤਰੀ ਹਮੇਸ਼ਾ ਵਿਧਾਇਕਾਂ ਦੇ ਨਾਲ ਐਮਐਲਏ ਦਾ ਚੁਣਿਆ ਹੋਇਆ ਹੁੰਦਾ। ਜੇ ਐਮਐਲਏ ਪੂਰੇ ਆ ਤਾਂ ਹੀ ਮੁੱਖ ਮੰਤਰੀ ਬਣਦਾ, ਤਾਕਤ ਤਾਂ ਐਮਐਲਏ ਦੀ ਵੀ ਹੋਣੀ ਚਾਹੀਦੀ ਆ। ਉਹ ਇਹਨਾਂ ਨੇ ਖੋਹੀ ਵੀ ਆ, ਉਹ ਤਾਂ ਹੈ ਨਹੀਂ ਐਮਐਲਏ ਕੋਲ ਵਿਚਾਰਿਆਂ ਕੋਲ, ਉਹਨਾਂ ਕੋਲੇ। ਉਹ ਵੀ ਫਿਰ ਅਹਿਸਾਸ ਕਰਾ ਜਾਣਗੇ ਵੀ ਸਾਡੇ ਨਾਲ ਹੀ ਤੁਸੀਂ ਹੋ। ਉਹ ਵਿਧਾਇਕ ਇਹ ਸੋਚਦਾ ਕਿ ਲੋਕਾਂ ਕਰਕੇ ਆ। ਇਹ ਤਾਂ ਦੇਖੋ ਆਉਣ ਵਾਲੇ ਸਮੇਂ 'ਚ ਬਹੁਤ ਕੁਝ ਹੋਣਾ, ਬਹੁਤ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ ਸਰਕਾਰ ਨੂੰ। ਸਰਕਾਰ ਨੂੰ ਇੱਥੋਂ ਕੁਝ ਸਿੱਖਣਾ ਚਾਹੀਦਾ। ਜੇ ਸਿੱਖ ਲੂ ਵਧੀਆ ਰਹੂਗੀ, ਜੇ ਨਾ ਸਿੱਖੂਗੀ ਤਾਂ ਫਿਰ ਲੋਕ ਤਾਂ ਜਦੋਂ ਇਲੈਕਸ਼ਨ ਦੇ ਵਿੱਚ, ਲੋਕਤੰਤਰ ਦੇ ਵਿੱਚ ਫਿਰ ਲੋਕ ਵੱਡਿਆਂ ਵੱਡਿਆਂ ਨੂੰ ਸਬਕ ਸਿਖਾ ਦਿੰਦੇ ਆ। ਪਹਿਲਾਂ ਰਵਾਇਤੀ ਪਾਰਟੀ ਨੂੰ ਸਿਖਾਇਆ ਹੀ ਆ।
ਐਮਐਸਪੀ ਦੀ ਗੱਲ ਤੇ ਬੜਾ ਮਜ਼ਾਕ ਵੀ ਉੱਡਿਆ ਅਨਮੋਲ ਗਗਨ ਮਾਨ ਦਾ। ਇੱਕ ਵੀਡੀਓ ਵੀ ਬੜੀ ਵਾਇਰਲ ਹੋਈ ਜਿਸ ਤੇ ਉਹਨਾਂ ਨੇ ਬਨਸਪਤੀ ਤੇ ਐਮਐਸਪੀ ਦੇ ਦਿੱਤੀ ਸੀ, ਕਹਿੰਦੇ ਸੀ ਅਸੀਂ ਬਨਸਪਤੀ ਤੇ ਐਮਐਸਪੀ ਦੇ ਦਾਂਗੇ। ਤੁਹਾਨੂੰ ਲੱਗਦਾ ਜਦੋਂ ਇਹ ਐਲਾਨ ਕੀਤਾ ਤਾਂ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਦੇ ਜਿਹੜੇ ਵਰਕਰਸ ਨੇ ਜਾਂ ਜਿਹੜੇ ਮੇਨ ਕਿਸਾਨ ਨੇ ਪਿੰਡਾਂ ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਨੂੰ ਇੱਕ ਉਮੀਦ ਜਾਗ ਗਈ ਸੀ ਵੀ ਹਾਂ ਇਹ ਕਰਨਗੇ, ਇਹ ਐਮਐਸਪੀ ਲਿਆਣਗੇ, ਤਾਂ ਹੀ ਉਹਨਾਂ ਨੇ ਦਬਾ ਦਬ ਵੋਟਾਂ ਵੀ ਪਾਈਆਂ।
ਇਹ ਤਾਂ ਦੇਖੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਇੱਕ ਆਪਣੇ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਦਾ ਦੇਖੋ ਸਤਿਕਾਰ ਆ, ਭਾਵੇਂ ਕੁਛ ਮਰਜ਼ੀ ਹੋਵੇ ਨਾ। ਦੇਖੋ ਉਹ ਉਹਨਾਂ ਦਾ ਜੋ ਦਰਦ ਆ ਸਿੱਖ ਪੰਥ ਪ੍ਰਤੀ, ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਜੋ ਉਹਨਾਂ ਦਾ ਦਰਦ ਆ, ਉਸ ਬੇਅਦਬੀ ਪ੍ਰਤੀ, ਉਹ ਦੇਖੋ ਅਸਲ ਵਿੱਚ ਦਰਦ ਆ, ਉਹਦਾ ਚਿਹਰਾ ਨਾਲ ਹੋਣਾ। ਤੇ ਇਧਰੋਂ ਬੀਬਾ ਜੀ ਨੇ ਜਿਹੜਾ ਐਮਐਸਪੀ, ਇੱਕ ਤਾਂ ਇਹ ਨਹੀਂ ਪਤਾ ਵੀ ਬਾਸਮਤੀ ਹੁੰਦੀ ਆ ਕਿ ਬਨਾਸਪਤੀ ਹੁੰਦੀ ਆ, ਹਨਾ। ਚਲੋ ਕਹਿਤਾ, ਲੋਕ ਸਮਝ ਗਏ ਵੀ ਇਹਨੇ ਬਾਸਮਤੀ ਕਹਿਣਾ ਚਾਹੁੰਦੀ ਸੀ, ਕਹਿਣਾ ਸੀਗਾ ਇਹਨੇ ਬਨਾਸਪਤੀ ਕਹਿਤਾ। ਇਹਨੇ ਬਨਾਸਪਤੀ ਦਾ ਹੁੰਦੀ ਆ ਜਿਹੜੇ ਪੌਦੇ ਹੁੰਦੇ ਆ, ਬੂਟੇ ਹੁੰਦੇ, ਇਹਨੂੰ ਆਪਾਂ ਬਨਾਸਪਤੀ ਕਹਿ ਦਿੰਦੇ ਆ। ਚਲੋ ਫਿਰ ਵੀ ਲੋਕ ਸਮਝ ਗਏ ਵੀ ਭਾਵਨਾ। ਉਸ ਵੇਲੇ ਲੋਕਾਂ 'ਚ ਰੋਸ ਹੀ ਇੰਨਾ ਸੀਗਾ, ਉਹ ਕਿਸਾਨ ਲਹਿਰ ਜਿਹੜੀ ਮੂਵਮੈਂਟ ਬਣੀ ਹੋਈ ਉਹ ਰਵਾਇਤੀ ਪਾਰਟੀਆਂ ਦੇ ਖਿਲਾਫ ਗਈ। ਇਹਨਾਂ ਨੇ ਮਤਲਬ ਇੰਨਾ ਕੌਨਫੀਡੈਂਸ ਨਾਲ ਬੀਬੀ ਨੇ ਕਹਿ ਤਾ, ਇੱਕ ਵਾਇਰਲ ਜ਼ਿਆਦਾ ਹੋ ਗਿਆ। ਜੇ ਤਾਂ ਬਾਸਮਤੀ ਕਹਿ ਦਿੰਦੀ ਫੇਰ ਤਾਂ ਸ਼ਾਇਦ ਵੀਡੀਓ ਨਾ ਚੱਲਦੀ, ਉਹ ਬਨਾਸਪਤੀ ਕਿਹਾ ਕਰਕੇ ਜ਼ਿਆਦਾ ਚੱਲ ਗਈ ਵੀਡੀਓ। ਉਹ ਸਾਨੂੰ ਕਿਸਾਨਾਂ ਨੂੰ ਵੀ ਲੱਗਿਆ ਸੀਗਾ ਯਾਰ ਕੋਈ ਨਾ ਇਹਨੇ ਗੱਲ ਤਾਂ ਕਰੀ ਆ, ਗੱਲ ਤਾਂ ਕਰੀ ਆ। ਜਦੋਂ ਆਪਾਂ ਕਹਿੰਦਾ ਯਾਰ ਹੋਵੇ ਨਾ ਹੋਵੇ ਯਾਰ ਬੰਦਾ ਹਾਅ ਦਾ ਨਾਅਰਾ ਤਾਂ ਮਾਰ ਰਿਹਾ, ਉਹਦੇ ਮਾਰੇ ਹੋਏ ਹਾਅ ਦੇ ਨਾਅਰੇ ਦੇਖੋ ਅਸਰ ਤਾਂ ਪਿਆ ਵਾ। ਉਹ ਬੀਬਾ ਜੀ ਸਾਨੂੰ ਗੁੰਮਰਾਹ ਕਰ ਗਈ, ਫਸਾ ਗਈ ਸਾਡੇ ਪੰਜਾਬੀਆਂ ਨੂੰ। ਕਿਹੜੀਆਂ ਐਮਐਸਪੀਆਂ, ਕਿਹੜਾ ਮੁੱਦੇ, ਕਿੱਥੇ ਕਿਸਾਨੀ ਦੇ ਮੁੱਦੇ ਗਏ, ਸਾਰਾ ਕੁਝ। ਹੁਣ ਆਪ ਵੀ ਬੀਬਾ ਜੀ ਚਲੇ ਗਏ, ਹੁਣ ਪੰਜਾਬ ਤਾਂ ਭੁਗਤ ਰਿਹਾ ਨਾ, ਪੰਜਾਬ ਭੁਗਤ ਰਿਹਾ ਵਾ। ਬੀਬਾ ਜੀ ਨੇ ਰਿਜ਼ਾਈਨ ਦੇਤਾ, ਚਲੋ ਹੁਣ ਇਹਨਾਂ ਦਾ ਤਾਂ ਵਧੀਆ ਪੈਨਸ਼ਨਾਂ ਲੱਗ ਜਾਂਦੀਆਂ, ਬਾਕੀ ਬਹੁਤ ਕੁਝ ਹੋ ਜਾਂਦਾ, ਚੱਲੀ ਜਾਣਾ।
ਇਹਨਾਂ ਦਾ ਸਾਢੇ ਤਿੰਨ ਮਹੀਨੇ ਕੱਢ ਲਿਆ।
ਭੱਠਾ ਕਿਹਦਾ ਭੱਠਾ ਕਿਹਦਾ ਵਾਹਿਆ? ਸਾਡੇ ਵਰਗੇ ਕਿਸਾਨਾਂ ਦਾ, ਜਿਨ੍ਹਾਂ ਜ਼ਮੀਨ ਲੈਂਡ ਪੂਲਿੰਗ ਚ ਲੈ ਲਈ ਇਹਨਾਂ ਨੇ। ਸਾਡੀਆਂ ਜੜ੍ਹਾਂ 'ਚ ਇਹਦੀ ਐਮਐਸਪੀ ਬੈਠ ਗਈ ਨਾ। ਐਮਐਸਪੀ ਦਾ ਦੇਣੀ ਕੀ, ਸਾਡੀਆਂ ਜ਼ਮੀਨਾਂ ਖੋਹਣ ਵੱਲ ਆ ਗਏ। ਐਮਐਸਪੀ ਤਾਂ ਤਾਂ ਹੀ ਹੁੰਦੀ ਹੈ ਵੀ ਆਪਣੇ ਕੋਲ ਜ਼ਮੀਨ, ਆਪਾਂ ਝੋਨਾ ਲਾਵਾਂਗੇ, ਕਣਕ ਲਾਵਾਂਗੇ ਤੇ ਉਹ ਬੀਜ ਕੇ ਉਹ ਫਸਲ ਵੇਚਾਂਗੇ ਤੇ ਉਹਦਾ ਮੁੱਲ ਐਮਐਸਪੀ ਕਹਿ ਦਿੰਦੇ ਆ ਵੀ ਘੱਟੋ ਘੱਟ ਮੁੱਲ ਜਿਹੜਾ ਨਿਰਧਾਰਤ ਕੀਤਾ ਵੀ ਇੰਨੇ ਨੂੰ ਵਿਕੂਗੀ। ਉਹਦਾ ਸੀ। ਫਿਰ ਇਹ ਤਾਂ ਮੁੱਦਾ ਸਾਈਡ ਤੇ ਰਹਿ ਗਿਆ ਨਾ ਐਮਐਸਪੀ ਵਾਲਾ। ਜਦੋਂ ਸਾਡੇ ਕੋਲ ਜ਼ਮੀਨ ਹੀ ਹੈ ਨਹੀਂ, ਅਸੀਂ ਫਸਲ ਉਗਾਉਣੀ ਨਹੀਂ, ਅਸੀਂ ਤਾਂ ਜਿਵੇਂ ਕਹਿੰਦਾ ਵੀ ਉਹ ਦਿਹਾੜੀਆਂ ਕਰਨ ਵਾਲੇ ਬਣ ਜਾਣਾ ਵਾ ਤੇ ਜਾਂ ਅਸੀਂ ਸਿਕਿਉਰਿਟੀ ਗਾਰਡ ਲੱਗਾਂਗੇ, ਸਾਡੇ ਕੋਲ ਐਮਐਸਪੀ ਦਾ ਵੀ ਮੁੱਲ ਕੀ ਰਹਿ ਗਿਆ?
ਉਹ ਐਮਐਸਪੀ ਵੀ ਨਹੀਂ ਕੋਈ ਹੱਲ, ਸਾਡੇ ਜ਼ਮੀਨਾਂ ਨੂੰ ਪੈ ਗਏ ਇਹ ਨਾ। ਅਸਰ ਤਾਂ ਉਹਦੇ ਇਹ ਲਫ਼ਜ਼ ਕਹਿਣ ਦਾ ਪਿਆ ਵਾ। ਗੁੰਮਰਾਹ ਤਾਂ ਕਿਤੇ ਨਾ ਕਿਤੇ ਸਾਡੇ ਪੰਜਾਬੀ ਹੋਏ ਆ, ਅਸੀਂ ਖੁਦ ਕਹਿੰਦੇ ਅਸੀਂ ਗੁੰਮਰਾਹ ਹੋਏ ਆ, ਇਹ ਅਸਰ ਤਾਂ ਉਹਦਾ ਹੈਗਾ। ਚਲੋ ਹੁਣ ਲੋਕ ਜਾਗਰਤ ਹੋ ਕੇ ਪਤਾ ਲੱਗ ਗਿਆ ਲੋਕਾਂ ਨੂੰ ਵੀ ਇਹ ਕਿਹੜੀ ਐਮਐਸਪੀ ਦੀਆਂ ਗੱਲਾਂ ਕਰਦੇ ਆ, ਇਹ ਕਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਆ, ਕਿੱਥੇ ਉਹ ਮੁੱਦੇ ਗਏ ਜਿਹੜੇ ਮੁੱਦਿਆਂ ਨੂੰ ਲੈ ਕੇ ਕਿੱਥੇ ਆਪਣੇ ਬੇਅਦਬੀ ਵਾਲਾ ਕਾਂਡ ਵਾਲੇ ਕਿੱਥੇ ਉਹ ਗੱਲਾਂ ਗਈਆਂ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਵੱਖ-ਵੱਖ ਪਾਸੇ ਪੰਜਾਬ 'ਚ ਧਰਨੇ ਲੱਗਣੇ ਸ਼ੁਰੂ ਹੋ ਗਏ ਸੀ? ਐਮਐਸਪੀ ਦੀ ਗੱਲ ਹਰ ਵਾਰੀ ਹੁੰਦੀ ਸੀ, ਹਰ ਪ੍ਰੈਸ ਕਾਨਫਰੰਸ 'ਚ ਇਹਨਾਂ ਨੂੰ ਪੁੱਛਿਆ ਜਾਂਦਾ ਸੀ, ਤੁਸੀਂ ਤਾਂ 5 ਮਿੰਟ 'ਚ ਐਮਐਸਪੀ ਦੇਣੀ ਹੈ। ਸਿਰਫ ਅਨਮੋਲ ਗਗਨ ਮਾਨ ਨੂੰ ਨਹੀਂ, ਹਰ ਕਿਸੇ ਨੂੰ ਪੁੱਛਿਆ ਜਾਂਦਾ ਸੀ। ਤੁਹਾਨੂੰ ਤਾਂ ਨਹੀਂ ਲੱਗਦਾ ਵੀ ਅਗਲੇ ਕਹਿੰਦੇ ਵੀ ਲੈਂਡ ਪੂਲਿੰਗ ਲਿਆਓ, ਖਤਮ ਹੀ ਕਰੋਗਾ?
ਦੇਖੋ, ਇਹ ਗੱਲ ਤਾਂ ਹੈਗੀ ਹੈ ਨਾ, ਜੇ ਲੋਕ ਸਵਾਲ ਕਰਦੇ ਐਮਐਸਪੀ ਦਾ, ਇਹਦਾ ਮਤਲਬ ਲੋਕ ਉਹਦੀ ਕਹੀ ਹੋਈ ਗੱਲ ਤੋਂ ਪ੍ਰਭਾਵਿਤ ਤਾਂ ਹੋਏ ਆ ਨਾ। ਉਹ ਤਾਂ ਹੀ ਸਵਾਲ ਕਰਦੇ ਵੀ ਤੁਸੀਂ ਐਮਐਸਪੀ ਦੀ ਗੱਲ ਕਰੀ ਸੀ ਤੇ ਉਹ ਗੱਲ ਕਰਕੇ ਲੋਕਾਂ ਨੇ ਵੋਟਾਂ ਪਾਈਆਂ ਇਹਨਾਂ ਨੂੰ, ਗੁੰਮਰਾਹ ਹੋਇਆ, ਕੋਈ ਦੂਜਾ ਰਾਹ ਨਹੀਂ ਸੀ। ਫਿਰ ਇਹ ਉਹ ਗੱਲ ਐਮਐਸਪੀ ਵਾਲੀ ਗੱਲ ਦੇ ਨਾਲ ਨਾਲ ਆਪਾਂ ਗੱਲ ਕਰ ਲਈਏ ਜਿਹੜੀ ਤੁਸੀਂ ਕਰਦੇ ਹੋ, ਜਿਹਨੂੰ ਕਹਿੰਦੇ ਆ ਵੀ ਝੋਟਾ ਮਰ ਗਿਆ, ਜੂਆਂ ਆਪੇ ਹੀ ਮਰ ਜਾਂਦੀਆਂ। ਮਰਦੀਆਂ ਕਿ ਨਹੀਂ ਮਰਦੀਆਂ? ਜੇ ਹੁਣ ਕਿਸਾਨਾਂ ਦਾ ਜਿਹੜੇ ਅੰਦੋਲਨ ਹੁੰਦੇ ਆ, ਕਿਸਾਨਾਂ ਦੀਆਂ ਮੰਗਾਂ ਨੇ, ਸਰਕਾਰ ਆਪਣੇ ਕਿਸਾਨ ਭਰਾਵਾਂ ਦੇ ਸਾਡੇ ਧਰਨੇ ਚੱਲਦੇ ਆ, ਕਾਹਦੇ ਲਈ ਚੱਲਦੇ ਆ? ਉਹ ਜ਼ਮੀਨ ਨਾਲ ਸੰਬੰਧਿਤ ਹੀ ਆ ਨਾ, ਵੀ ਜ਼ਮੀਨ ਤੇ ਹੀ ਫਸਲ ਉਗਾਉਂਦੇ ਆ, ਜਾਂ ਸਬਸਿਡੀ ਦੀ ਗੱਲ ਹੋਊ ਵੀ ਖਾਦਾਂ ਤੇ ਸਬਸਿਡੀ ਨਕਲੀ ਆ ਗਈਆਂ, ਖਾਦਾਂ ਆ ਗਈਆਂ, ਉਹ ਹੋ ਗਈਆਂ, ਦੂਜਾ ਸਾਨੂੰ ਫਸਲ ਦੇ ਚੰਗੇ ਭਾਅ ਨਹੀਂ ਮਿਲਦੇ, ਇਹੀ ਮੁੱਦੇ ਆ ਨਾ ਸਾਰੇ। ਜੇ ਕਿਸਾਨਾਂ ਕੋਲੋਂ ਜ਼ਮੀਨਾਂ ਹੀ ਖੋਹ ਲਈਆਂ, ਫਿਰ ਕਿਹਨੇ ਧਰਨੇ ਦੇਣੇ ਐਮਐਸਪੀ ਲਈ? ਕਿਹਨੇ ਧਰਨੇ ਦੇਣੇ ਆ? ਇੱਥੇ ਨਕਲੀ ਖਾਦਾਂ, ਡੀਏਪੀ ਦੀ ਘਾਟ ਹੋ ਗਈ ਜੀ, ਕਦੇ ਕਹਿੰਦਾ ਡੀਏਪੀ ਦੀ ਘਾਟ ਆਉਂਦੀ ਆ ਹਰ ਵਾਰ, ਹੁਣ ਵੀ ਘਾਟ ਹੈਗੀ ਆ, ਤੇ ਕਿਸਾਨ ਐਜੀਟੇਸ਼ਨ ਕਰਦੇ ਆ। ਕਹਿਣ ਦਾ ਮਤਲਬ ਉਹ ਤਾਂ ਸਾਰਾ ਕੁਝ ਹੀ ਖਤਮ ਹੀ ਆ ਨਾ। ਜੇ ਕਿਸਾਨ ਹੀ ਨਹੀਂ ਰਿਹਾ ਤਾਂ ਮੁੱਦੇ ਉਹਦੇ ਕਾਹਦੇ ਮੁੱਦੇ ਰਹਿ ਗਏ? ਕੋਈ ਮੁੱਦਾ ਤਾਂ ਹੈ ਨਹੀਂ ਫਿਰ। ਇਹ ਪਏ ਤਾਂ ਦੇਖੋ ਕਿਸਾਨੀ ਨੂੰ ਖਤਮ ਕਰਨੇ ਇਸੇ ਕਰਕੇ ਆ। ਅੱਜ ਮੈਂ ਹੁਣ ਆਹ ਚੱਲਦੀਆਂ ਦੋ ਤਿੰਨ ਆਪਣੀਆਂ ਚਾਰ ਪੰਜ ਫੈਕਟਰੀਆਂ ਪੰਜਾਬ ਦੇ ਵਿੱਚ ਲੱਗਣੋਂ ਰੋਕੀਆਂ ਹੋਈਆਂ ਨੇ। ਉਹ ਇਸੇ ਕਰਕੇ ਹੀ ਰੋਕੀਆਂ ਹੋਈਆਂ ਕਿ ਕਿਸਾਨਾਂ ਦੇ ਖੇਤਾਂ ਦੇ ਕੋਲੇ ਜਾਂ ਘਰਾਂ ਦੇ ਕੋਲੇ ਉਹ ਕਹਿੰਦੇ ਬਾਇਓਗੈਸ ਵਾਲੀਆਂ ਵੀ ਆ, ਕੱਪੜਾ ਮਿੱਲਾਂ ਜਾਂ ਵੀ ਰੋਜ਼ ਉਹ ਇਸੇ ਕਰਕੇ ਹੀ ਆ ਨਾ।
ਬਾਇਓਗੈਸ ਵਾਲੀਆਂ ਜਿਹੜੀਆਂ ਫੈਕਟਰੀ ਦਾ ਵੀ ਚੱਲਦਾ।
ਹਾਂ, ਉਹ ਇਸੇ ਕਰਕੇ ਆ ਨਾ, ਲੋਕ ਜਾਗ ਪਏ, ਲੋਕਾਂ ਨੇ ਆਪਦਾ ਅਧਿਕਾਰ ਦੇਖ ਲਿਆ ਲੋਕਤੰਤਰ ਦੇ ਵਿੱਚ। ਇਹ ਤਾਂ ਸਾਨੂੰ ਕੈਂਸਰ ਬਣ ਰਹੇ ਆ। ਇਹਨਾਂ ਲਈ ਵਿਕਾਸ ਸਿਰਫ ਤੇ ਸਿਰਫ ਆ ਫੈਕਟਰੀਆਂ ਤੇ ਮਿੱਲਾਂ ਦੀ ਉਹਦਾ ਡੈਫੀਨੇਸ਼ਨ ਹੀ ਇਹਨਾਂ ਕੋਲੇ ਵੀ ਇਹੀ ਜਿਹੜਾ ਵਿਕਾਸ ਦਾ ਨਾਮ ਹੈ ਇਹਦੇ ਕੋਲੇ। ਇਹ ਤਾਂ ਹੈ ਨਹੀਂ ਵਿਕਾਸ। ਅਸਲ ਵਿੱਚ ਵਿਕਾਸ ਕੀ ਆ? ਵਿਕਾਸ ਤਾਂ ਖੁਸ਼ਹਾਲੀ ਹੁੰਦੀ ਹੈ ਨਾ। ਜੇ ਮੰਨ ਲਓ ਆਪਾਂ ਆਪਦੇ ਘਰ ਦੇ ਵਿੱਚ ਬੱਚੇ ਵਧੀਆ ਤੁਹਾਡੇ ਐਜੂਕੇਸ਼ਨ ਲੈ ਰਹੇ ਆ, ਤੁਹਾਡੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਹੋ ਰਿਹਾ, ਤੁਹਾਡੇ ਦੋ ਤਿੰਨ ਟਾਈਮ ਦੀ ਰੋਟੀ ਵਧੀਆ ਪੱਕਦੀ ਆ, ਉਹੀ ਖੁਸ਼ਹਾਲੀ ਹੁੰਦੀ ਹੈ ਨਾ। ਜਿਹੜਾ ਵਿਕਾਸ ਹੁੰਦਾ, ਵਿਕਾਸ ਇਮਾਰਤਾਂ ਹੀ ਵਿਕਾਸ ਥੋੜ੍ਹੀ ਆ। ਕਦੇ ਵਿਕਾਸ ਇਮਾਰਤਾਂ ਹੋਈਆਂ ਨੇ? ਚਲੋ ਇਹ ਵੀ ਗੱਲ ਛੱਡ ਦਿਓ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਸਭ ਤੋਂ ਖੁਸ਼ਹਾਲ ਰਾਜ ਮੰਨਿਆ ਜਾਂਦਾ ਸੀ। ਕਿ ਉਹਦੇ ਵਿੱਚ ਇਮਾਰਤਾਂ ਉਸਾਰੀਆਂ ਸੀਗੀਆਂ, ਉਹ 'ਚ ਮਹਿਲ ਮਾੜੀਆਂ ਵੱਡੀਆਂ ਵੱਡੀਆਂ ਉਸਾਰੀਆਂ, ਇਸ ਕਰਕੇ ਉਹਨੂੰ ਖੁਸ਼ਹਾਲ ਰਾਜ ਕਿਹਾ ਜਾਂਦਾ ਵਾ? ਉਹ ਇਸ ਕਰਕੇ ਕਿਹਾ ਜਾਂਦਾ ਨਾ, ਨਿਆਂ ਪ੍ਰਬੰਧ ਪੂਰਾ ਵਧੀਆ ਤੇ ਲੋਕਾਂ ਦੀ ਖੁਸ਼ਹਾਲੀ, ਲੋਕਾਂ ਨੂੰ ਰੁਜ਼ਗਾਰ ਵਧੀਆ ਤੇ ਲੋਕਾਂ ਬਾਰੇ ਇਨਸਾਫ ਜ਼ਿਆਦਾ ਵਧੀਆ ਹੋਣਾ, ਇਸੇ ਕਰਕੇ ਹੀ ਮੰਨਿਆ ਜਾਂਦਾ ਨਾ।
ਜਿਹੜਾ ਵਿਕਾਸ ਆ, ਵਿਕਾਸ ਉਹ ਹੁੰਦਾ, ਸਰਬਪੱਖੀ ਵਿਕਾਸ ਹੁੰਦਾ ਵਾ ਵੀ ਜਿਹੜਾ ਉਸ ਖੇਤਰ ਦੇ ਵਿੱਚ ਬੰਦਾ ਰਹਿ ਰਿਹਾ, ਉਹ ਕਿੰਨੀਆਂ ਸਿਹਤ ਸਹੂਲਤਾਂ ਮਿਲਦੀਆਂ, ਉਹਦੀ ਪੜ੍ਹਾਈ ਦਾ ਕੀ ਆ, ਉਹ ਇਨਸਾਫ ਕਿਵੇਂ ਆ, ਆਲੇ ਦੁਆਲੇ ਦਾ ਮਾਹੌਲ ਕਿਵੇਂ ਆ, ਸਾਰਾ ਕੁਝ ਮਿਲਾ ਕੇ ਕੀ ਲੋਕਾਂ ਨੂੰ ਉਹਦੇ ਰੁਜ਼ਗਾਰ ਦੇ ਮੁਹੱਈਏ ਮੌਕੇ ਉਪਲਬਧ ਹੈਗੇ ਆ, ਉਹਨੂੰ ਵਿਕਾਸ ਕਿਹਾ ਜਾਂਦਾ। ਇਹ ਵਿਕਾਸ ਨੂੰ ਦੂਜੇ ਲੋਟ ਕਰਦੇ, ਪੰਜਾਬ ਦਾ ਵਿਕਾਸ ਹੋ ਜੂ ਵੀ ਜ਼ਮੀਨਾਂ ਖੋਹ ਤੇ ਇਮਾਰਤਾਂ ਬਣਾ, ਇਹ ਕਿਵੇਂ ਵਿਕਾਸ ਹੋ ਗਿਆ ਇਹ? ਕੋਈ ਉਹਦਾ ਦਲੀਲ ਦੇ ਕੇ ਤਾਂ ਸਰਕਾਰ ਦੱਸੇ ਨਾ ਵੀ ਵਿਕਾਸ ਤਾਂ ਹੁੰਦਾ ਕੀ ਆ, ਕਿ ਕੋਈ ਵਿਕਾਸ ਬਾਰੇ ਕਿੰਨੇ ਇਹੋ ਜਿਹੇ ਮਤਲਬ ਕਿਤਾਬਾਂ ਪਈਆਂ ਹੋਣੀਆਂ, ਬਹੁਤ ਮਾਹਰ ਬੰਦੇ, ਵਿਕਾਸ ਕੀ ਹੁੰਦਾ ਵਾ, ਜਾਂ ਇਹ ਦੱਸਣ ਲੋਕਾਂ ਨੂੰ ਵੀ ਤੁਹਾਡੀ ਵਿਕਾਸ ਦੀ ਥਿਊਰੀ ਕੀ ਆ, ਦੱਸਣ ਨਾ ਵੀ ਤੁਸੀਂ ਵਿਕਾਸ ਕਿਵੇਂ ਕਹਿ ਰਹੇ ਹੋ, ਵੀ ਵਿਕਾਸ ਹੈ ਕਿ ਵਿਕਾਸ ਹੈ ਕਿ ਵਿਨਾਸ਼ ਹੈ, ਇਹ ਕੋਈ ਦਲੀਲ ਤਾਂ ਦੇਣ ਇਹ।
ਧੰਨਵਾਦ ਜੀ ਤੁਹਾਡਾ ਬਹੁਤ।
ਬਹੁਤ ਬਹੁਤ ਧੰਨਵਾਦ।
ਸੋ ਜਿਵੇਂ ਕਿ ਅਸੀਂ ਗੱਲਬਾਤ ਕਰਕੇ ਹਟੇ ਹਾਂ, ਗੱਲਬਾਤ ਤੁਸੀਂ ਸਾਰੀ ਸੁਣ ਲਈ ਹੋਏਗੀ। ਗੱਲ ਦੀ ਜੇ ਆਪਾਂ ਗੱਲ ਕਰਦੇ ਹਾਂ, ਸ਼ੁਰੂਆਤ ਅਸੀਂ ਜ਼ਰੂਰ ਅਨਮੋਲ ਗਗਨ ਮਾਨ ਦੇ ਅਸਤੀਫੇ ਤੋਂ ਕੀਤੀ ਹੈ, ਪਰ ਪੰਜਾਬ ਦੇ ਵਿੱਚ ਅਸਲ 'ਚ ਚੱਲ ਕੀ ਰਿਹਾ ਉਸ ਦੇ ਬਾਰੇ ਵੀ ਦੱਸਿਆ। ਤੇ ਸਭ ਤੋਂ ਵੱਡੀ ਗੱਲ ਲੈਂਡ ਪੂਲਿੰਗ ਦੀ ਗੱਲ ਕਰਦੇ ਹਾਂ। ਜ਼ਰੂਰ ਮੈਨੂੰ ਲੱਗਦਾ ਸ਼ਾਇਦ ਤੁਸੀਂ ਇਹ ਮੁੱਦਾ ਭੁੱਲ ਨਾ ਗਏ ਹੋਵੋ, ਕਿਉਂਕਿ ਅਸੀਂ ਮੁੱਦੇ ਬੜੀ ਜਲਦੀ ਭੁੱਲ ਜਾਂਦੇ ਹਾਂ। ਜਾਂ ਦੂਜੇ ਪਾਸੇ ਜਿਹੜੇ IT cell ਹੈ, ਉਹ ਵੀ ਗੱਲਾਂ ਕਰ ਦਿੰਦੇ ਆ ਵੀ ਕਿਸਾਨ ਜਿਹੜੇ ਨੇ ਉਹ ਤਾਂ ਆਪਣੀਆਂ ਜ਼ਮੀਨਾਂ ਦੇਣ ਵਾਸਤੇ ਤਿਆਰ ਨੇ, ਪਰ ਜ਼ਮੀਨ ਜਿਹੜੀ ਆ ਉਹ ਘੱਟ ਨਹੀਂ ਆ। 41,000 ਕਿੱਲਾ ਕਹਿਣਾ ਸੌਖਾ, ਲੋਕਾਂ ਨੂੰ ਸ਼ਾਇਦ ਇਹੀ ਲੱਗਦਾ ਵੀ 25,000 ਕਿੱਲਾ ਹੀ ਆ ਜਿਹੜਾ ਉਹ ਜਾ ਰਿਹਾ, ਪਰ ਹੋਰ ਇਸ ਦੇ ਵਿੱਚ ਜਿਹੜੇ ਆ ਸਿਰਫ ਲੁਧਿਆਣੇ ਦੀ ਨਹੀਂ ਆ, ਹੋਰ ਸ਼ਹਿਰਾਂ ਦੀ ਜ਼ਮੀਨ, ਭਾਵੇਂ ਉਹ ਅੰਮ੍ਰਿਤਸਰ ਦੀ ਹੋਵੇ, ਭਾਵੇਂ ਫਿਰੋਜ਼ਪੁਰ ਦੀ ਹੋਵੇ, ਹੋਰ ਵੀ ਅਨੇਕਾਂ ਸ਼ਹਿਰਾਂ ਦੀ ਜ਼ਮੀਨ ਇਸ ਦੇ ਵਿੱਚ ਆਈ। ਤਾਂ ਹੁਣ ਸਵਾਲ ਇਹ ਉੱਠਦਾ ਵੀ ਅਸਲ ਦੇ ਵਿੱਚ ਕੀ ਕਿਸਾਨਾਂ ਦੀ ਗੱਲ ਉਹ ਪੰਜਾਬ ਸਰਕਾਰ ਸੁਣ ਰਹੀ ਆ? ਕੀ ਐਮਐਸਪੀ ਦੇ ਵਾਅਦੇ ਜਿਹੜੇ ਕੀਤੇ ਗਏ ਸੀ ਉਹ ਹਜੇ ਤੱਕ ਉਹਨਾਂ ਨੂੰ ਮਿਲੇ ਜਾਂ ਨਹੀਂ ਮਿਲੇ? ਤੇ ਜਿਨ੍ਹਾਂ ਨੇ ਵਾਅਦੇ ਕੀਤੇ ਸੀ ਉਹ ਤਾਂ ਆਪ ਹੀ ਅਸਤੀਫਾ ਦੇ ਗਏ। ਹੁਣ ਸਵਾਲ ਕਿਸ ਤੋਂ ਪੁੱਛਾਂਗੇ? ਇਹ ਵੱਡੀ ਗੱਲ ਹੈ। ਸੋ ਇਸੇ ਤਰੀਕੇ ਨਾਲ ਪੰਜਾਬ ਦੇ ਮਸਲੇ ਤੁਹਾਡੇ ਮੂਹਰੇ ਰੱਖਦੇ ਰਵਾਂਗੇ, ਤੁਹਾਡੇ ਰੂਬਰੂ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਰਜੋਤ ਸਿੰਘ।